ਰਸ਼ਪਿੰਦਰ ਅਤੇ ਲਖਵੀਰ ਦੇ ਵਿਆਹ ਨੂੰ ਅਜੇ ਇੱਕ ਮਹੀਨਾ ਹੀ ਹੋਇਆ ਸੀ। ਸ਼ੁਰੂ ਵਿੱਚ ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਹੌਲੀ-ਹੌਲੀ ਰਸ਼ਪਿੰਦਰ ਨੂੰ ਕੁਝ ਅਜੀਬ ਲੱਗਣ ਲੱਗਾ। ਲਖਵੀਰ ਹਰ ਸਵੇਰ ਆਫ਼ਿਸ ਜਾਣ ਦੀ ਬਜਾਏ ਕੋਈ ਨਾ ਕੋਈ ਬਹਾਨਾ ਬਣਾਉਣ ਲੱਗਾ, ਕਦੇ ਤਬੀਅਤ ਖਰਾਬ ਤਾਂ ਕਦੇ ਬੌਸ ਨਾਲ ਝਗੜਾ। ਰਸ਼ਪਿੰਦਰ ਨੇ ਕਈ ਵਾਰ ਪਿਆਰ ਨਾਲ ਸਮਝਾਇਆ, "ਲਖਵੀਰ, ਕੰਮ ਕਰਨਾ ਜ਼ਰੂਰੀ ਹੈ, ਘਰ ਦੀਆਂ ਜ਼ਿੰਮੇਵਾਰੀਆਂ ਵਧ ਰਹੀਆਂ ਹਨ।" ਪਰ ਲਖਵੀਰ ਹਰ ਵਾਰ ਗੱਲ ਟਾਲ ਜਾਂਦਾ। ਇੱਕ ਸ਼ਾਮ ਦੋਵੇਂ ਛੱਤ 'ਤੇ ਬੈਠੇ ਸਨ ਤਾਂ ਲਖਵੀਰ ਨੇ ਅਚਾਨਕ ਰਸ਼ਪਿੰਦਰ ਦਾ ਹੱਥ ਫੜ ਲਿਆ। ਆਵਾਜ਼ ਵਿੱਚ ਝਿਜਕ ਸੀ, ਪਰ ਅੱਖਾਂ ਵਿੱਚ ਕੁਝ ਕਹਿਣ ਦਾ ਸਾਹਸ। "ਰਸ਼ਪਿੰਦਰ, ਇੱਕ ਗੱਲ ਬਹੁਤ ਪਹਿਲਾਂ ਦੱਸਣੀ ਸੀ, ਪਰ ਵਿਆਹ ਦੀ ਭੱਜ-ਦੌੜ ਵਿੱਚ ਹਿੰਮਤ ਹੀ ਨਹੀਂ ਹੋਈ।" ਰਸ਼ਪਿੰਦਰ ਨੇ ਹੈਰਾਨ ਹੋ ਕੇ ਪੁੱਛਿਆ, "ਕੀ ਗੱਲ ਹੈ ਲਖਵੀਰ?" ਲਖਵੀਰ ਨੇ ਡੂੰਘਾ ਸਾਹ ਲਿਆ ਤੇ ਕਿਹਾ, "ਮੇਰੀ ਨੌਕਰੀ ਚਲੀ ਗਈ ਹੈ।" ਰਸ਼ਪਿੰਦਰ ਹੈਰਾਨ ਰਹਿ ਗਈ, "ਕੀ? ਪਰ ਕਦੋਂ ਤੇ ਕਿਵੇਂ?" ਲਖਵੀਰ ਨੇ ਅੱਖਾਂ ਹੇਠਾਂ ਕਰ ਲਈਆਂ। "ਵਿਆਹ ਦੇ ਦਿਨਾਂ ਵਿੱਚ ਮੈਂ ਆਫ਼ਿਸ ਦੀਆਂ ਜ਼ਿੰਮੇਵਾਰੀਆਂ ਵੱਲ ਧਿਆਨ ਨਹੀਂ ਦੇ ਸਕਿਆ। ਲਾਪਰਵਾਹੀ ਵਧਦੀ ਗਈ ਅਤੇ ਆਖ਼ਿਰਕਾਰ ਕੰਪਨੀ ਨੇ ਮੈਨੂੰ ਕੱਢ ਦਿੱਤਾ।" ਰਸ਼ਪਿੰਦਰ ਕੁਝ ਪਲਾਂ ਲਈ ਚੁੱਪ ਰਹੀ। ਫਿਰ ਕਹਿਣ ਲੱਗੀ, "ਜੇ ਹੋਰ ਵੀ ਕੁਝ ਛੁਪਾਇਆ ਹੈ ਤਾਂ ਹੁਣ ਦੱਸ ਦੇ।" ਲਖਵੀਰ ਹੌਲੀ ਜਿਹੀ ਆਵਾਜ਼ ਵਿੱਚ ਕਹਿੰਦਾ, "ਇੱਕ ਕਾਰ ਬੁੱਕ ਕਰਵਾਈ ਸੀ ਈ ਐਮ ਆਈ 'ਤੇ। ਸੋਚਿਆ ਸੀ ਵਿਆਹ ਤੋਂ ਬਾਅਦ ਅਸੀਂ ਲੌਂਗ ਡਰਾਈਵ 'ਤੇ ਜਾਵਾਂਗੇ, ਨਵੀਂ ਜ਼ਿੰਦਗੀ ਸ਼ੁਰੂ ਕਰਾਂਗੇ। ਪਰ ਹੁਣ ਤਾਂ ਹਰ ਸੁਪਨਾ ਧੁੰਦਲਾ ਹੋ ਗਿਆ ਹੈ। ਕਰਜ਼ਾ ਵੀ ਸਿਰ 'ਤੇ ਹੈ ਅਤੇ ਨੌਕਰੀ ਵੀ ਨਹੀਂ ਹੈ। ਸਮਝ ਨਹੀਂ ਆ ਰਿਹਾ ਕਿ ਸਭ ਕਿਵੇਂ ਸੰਭਾਲਾਂ।" ਉਸ ਦਾ ਚਿਹਰਾ ਸ਼ਰਮ ਨਾਲ ਝੁਕਿਆ ਹੋਇਆ ਸੀ। ਰਸ਼ਪਿੰਦਰ ਕੁਝ ਪਲ ਚੁੱਪ ਰਹੀ, ਫਿਰ ਪਿਆਰ ਨਾਲ ਕਹਿਣ ਲੱਗੀ, "ਚਿੰਤਾ ਨਾ ਕਰ ਲਖਵੀਰ। ਜਦੋਂ ਚਾਰ ਲਾਵਾਂ ਲਈਆਂ ਸੀ, ਉਸ ਵੇਲੇ ਚੰਗੇ ਮਾੜੇ ਸਮੇਂ ਵਿੱਚ ਸਭ ਨਾਲ ਨਿਭਾਉਣ ਦਾ ਵਾਅਦਾ ਕੀਤਾ ਸੀ। ਕਿਸ਼ਤਾਂ ਮੈਂ ਭਰੂੰਗੀ, ਪਰ ਤੂੰ ਮੁੜ ਕੋਸ਼ਿਸ਼ ਕਰੀਂ, ਕਦੇ ਹਾਰ ਨਾ ਮੰਨੀਂ। ਇੱਦਾਂ ਬੈਠੇ-ਬੈਠੇ ਤਾਂ ਨੌਕਰੀ ਨਹੀਂ ਮਿਲੇਗੀ।" ਜਦੋਂ ਇਹ ਗੱਲ ਲਖਵੀਰ ਦੀ ਮਾਂ ਜਸਵੀਰ ਕੌਰ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਪੂਰੇ ਘਰ ਵਿੱਚ ਕੋਹਰਾਮ ਮਚਾ ਦਿੱਤਾ। "ਹਾਏ ਰੱਬਾ, ਹੁਣ ਇਸ ਘਰ ਦਾ ਗੁਜ਼ਾਰਾ ਕਿਵੇਂ ਹੋਵੇਗਾ? ਇੰਨੀ ਵੱਡੀ ਆਫ਼ਤ ਆ ਗਈ ਤੇ ਤੂੰ ਸਾਨੂੰ ਖ਼ਬਰ ਤੱਕ ਨਹੀਂ ਹੋਣ ਦਿੱਤੀ।" ਜਸਵੀਰ ਕੌਰ ਫੁੱਟ-ਫੁੱਟ ਕੇ ਰੋਣ ਲੱਗ ਪਈ। ਤਾਂ ਉਦੋਂ ਰਸ਼ਪਿੰਦਰ ਨੇ ਹੌਲੀ-ਹੌਲੀ ਉਹਨਾਂ ਦੇ ਹੰਝੂ ਪੂੰਝਦੇ ਹੋਏ ਪਿਆਰ ਨਾਲ ਕਿਹਾ, "ਮਾਂ ਜੀ, ਪਲੀਜ਼ ਘਬਰਾਓ ਨਾ।" ਜਸਵੀਰ ਕੌਰ ਰੋਂਦੀ ਹੋਈ ਕਹਿਣ ਲੱਗੀ, "ਕਿਵੇਂ ਨਾ ਘਬਰਾਵਾਂ ਬਹੂ? ਘਰ ਦਾ ਖਰਚ, ਦਵਾਈ ਪਾਣੀ, ਬਿਜਲੀ, ਰਾਸ਼ਨ, ਇਹ ਸਭ ਕਿਵੇਂ ਚੱਲੇਗਾ?" ਰਸ਼ਪਿੰਦਰ ਨੇ ਆਤਮ ਵਿਸ਼ਵਾਸ ਨਾਲ ਜਵਾਬ ਦਿੱਤਾ, "ਮਾਂ ਜੀ, ਮੈਂ ਇਸ ਘਰ ਦੀ ਨੂੰਹ ਹੀ ਨਹੀਂ, ਬਲਕਿ ਇੱਕ ਜ਼ਿੰਮੇਵਾਰ ਮੈਂਬਰ ਵੀ ਹਾਂ। ਮੈਂ ਨੌਕਰੀ ਕਰਦੀ ਹਾਂ ਤੇ ਕਮਾਉਂਦੀ ਵੀ ਹਾਂ। ਲਖਵੀਰ ਦੀ ਨੌਕਰੀ ਗਈ ਹੈ, ਪਰ ਉਸ ਨੂੰ ਜਲਦੀ ਹੀ ਕੋਈ ਹੋਰ ਰਸਤਾ ਮਿਲ ਜਾਵੇਗਾ। ਤੁਸੀਂ ਨਿਸ਼ਚਿੰਤ ਰਹੋ, ਅਸੀਂ ਦੋਵੇਂ ਮਿਲ ਕੇ ਇਸ ਮੁਸ਼ਕਲ ਘੜੀ ਨੂੰ ਪਾਰ ਕਰ ਲਵਾਂਗੇ।" ਰਸ਼ਪਿੰਦਰ ਨੇ ਹਮੇਸ਼ਾ ਇਸ ਘਰ ਨੂੰ ਆਪਣਾ ਸਮਝਿਆ। ਸਵੇਰ ਤੋਂ ਰਾਤ ਤੱਕ ਘਰ, ਦਫ਼ਤਰ, ਰਸੋਈ, ਰਿਸ਼ਤੇ ਨਾਤੇ ਸਭ ਚੰਗੀ ਤਰ੍ਹਾਂ ਨਿਭਾਉਂਦੀ ਰਹੀ ਤਾਂ ਜੋ ਪਰਿਵਾਰ ਖੁਸ਼ ਰਹੇ। ਪਰ ਰਸ਼ਪਿੰਦਰ ਭੋਲੀ ਭਾਲੀ ਸੀ। ਜਸਵੀਰ ਕੌਰ ਜੀ ਨੇ ਆਪਣੀ ਚਾਲ ਚੱਲਣੀ ਸ਼ੁਰੂ ਕਰ ਦਿੱਤੀ।
ਬਹੂ, ਓ ਬਹੂ, ਭਾਂਡਿਆਂ ਵਾਲੀ ਨੂੰ ਪੈਸੇ ਦੇਣੇ ਹਨ, ਮੇਰੇ ਕੋਲ ਖੁੱਲ੍ਹੇ ਨਹੀਂ, ਜ਼ਰਾ ਦੇ ਦੇ। ਅਤੇ ਬਹੂ, ਮੇਰੀ ਇੱਕ ਪੁਰਾਣੀ ਸਹੇਲੀ ਦੀ ਕੁੜੀ ਦਾ ਵਿਆਹ ਹੈ, ਪੰਜ ਹਜ਼ਾਰ ਦੇਣੇ ਹਨ, ਤੂੰ ਹੀ ਦੇ ਦੇ। ਰਸ਼ਪਿੰਦਰ ਹੱਸਦੇ ਹੋਏ ਕਹਿੰਦੀ, ਜੀ ਮਾਂ ਜੀ, ਤੁਸੀਂ ਕਹੋ ਤੇ ਮੈਂ ਨਾ ਕਰਾਂ, ਇੱਦਾਂ ਹੋ ਸਕਦਾ ਹੈ? ਹਰ ਵਾਰ ਕੋਈ ਨਵਾਂ ਬਹਾਨਾ, ਕਦੇ ਰਾਸ਼ਨ, ਕਦੇ ਬਿਜਲੀ ਦਾ ਬਿੱਲ, ਕਦੇ ਕੁਝ ਤੇ ਕਦੇ ਕੁਝ। ਕਈ ਵਾਰ ਤਾਂ ਜਸਵੀਰ ਕੌਰ ਜੀ ਨੂੰਹ ਤੋਂ ਪੈਸੇ ਲੈ ਕੇ ਆਸ-ਪਾਸ ਦੇ ਰਿਸ਼ਤੇਦਾਰਾਂ ਨਾਲ ਪੰਦਰਾਂ ਪੰਦਰਾਂ ਦਿਨਾਂ ਦੀਆਂ ਸੈਰਾਂ 'ਤੇ ਨਿਕਲ ਜਾਂਦੀ। ਰਸ਼ਪਿੰਦਰ ਦੇ ਮਨ ਵਿੱਚ ਹਰ ਪਲ ਇੱਕ ਡਰ ਵੱਧਦਾ ਜਾਂਦਾ ਕਿ ਲਖਵੀਰ ਨੂੰ ਅਜੇ ਤੱਕ ਨੌਕਰੀ ਨਹੀਂ ਮਿਲੀ ਤੇ ਮਾਂ ਜੀ ਦੀ ਫਜ਼ੂਲ ਖਰਚੀ ਦਿਨੋਂ ਦਿਨ ਵੱਧ ਰਹੀ ਹੈ। ਜੇ ਇੱਦਾਂ ਹੀ ਬੇਮਤਲਬ ਖਰਚ ਹੁੰਦਾ ਰਿਹਾ ਤਾਂ ਘਰ ਚਲਾਉਣਾ ਹੀ ਮੁਸ਼ਕਲ ਹੋ ਜਾਵੇਗਾ। ਪਰ ਜਸਵੀਰ ਕੌਰ ਜੀ 'ਤੇ ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ ਸੀ। ਉਹਨਾਂ ਨੂੰ ਤਾਂ ਨਾ ਰਸ਼ਪਿੰਦਰ ਦੀ ਚਿੰਤਾ ਦਿਸਦੀ ਸੀ, ਨਾ ਘਰ ਦੀਆਂ ਜ਼ਿੰਮੇਵਾਰੀਆਂ। ਉਹਨਾਂ ਦੇ ਸ਼ੌਕ ਹਰ ਰੋਜ਼ ਨਵੀਆਂ ਉਚਾਈਆਂ ਛੂਹ ਰਹੇ ਸਨ ਅਤੇ ਲਖਵੀਰ, ਉਹ ਤਾਂ ਸਿਰਫ ਮਾਂ ਦੀ ਹਾਂ ਵਿੱਚ ਹਾਂ ਮਿਲਾਉਂਦਾ ਰਿਹਾ। ਮੰਮੀ ਹੁਣ ਇਸ ਉਮਰ ਵਿੱਚ ਆਪਣੀ ਜ਼ਿੰਦਗੀ ਨਹੀਂ ਜਿਉਣਗੇ ਤਾਂ ਕਦੋਂ ਜਿਉਣਗੇ? ਉਹਨਾਂ ਨੇ ਆਪਣੀ ਜਵਾਨੀ ਸਾਡੇ ਪਾਲਣ ਪੋਸ਼ਣ ਵਿੱਚ ਕੱਟ ਦਿੱਤੀ। ਹੁਣ ਉਹਨਾਂ ਦੇ ਵੀ ਕੁਝ ਅਰਮਾਨ ਹਨ, ਉਹਨਾਂ ਨੂੰ ਆਪਣੀ ਜ਼ਿੰਦਗੀ ਜਿਉਂ ਲੈਣ ਦੇ। ਰਸ਼ਪਿੰਦਰ, ਮਾਂ ਨੂੰ ਦਸ ਹਜ਼ਾਰ ਰੁਪਏ ਦੇ ਦੇ ਨਾ। ਇੱਕ ਦਿਨ ਜਸਵੀਰ ਕੌਰ ਜੀ ਦੀ ਨਜ਼ਰ ਰਸ਼ਪਿੰਦਰ ਦੇ ਇੱਕ ਖੂਬਸੂਰਤ ਸਿਲਕ ਦੇ ਸੂਟ 'ਤੇ ਪਈ। ਬਿਨਾਂ ਪੁੱਛੇ ਹੀ ਉਹ ਉਸ ਦੀ ਅਲਮਾਰੀ 'ਚੋਂ ਕੱਢ ਕੇ ਸੂਟ ਪਹਿਨ ਲਿਆ। ਵਾਹ ਬਹੂ, ਇਹ ਤਾਂ ਬਹੁਤ ਸੋਹਣਾ ਹੈ, ਮੇਰੇ 'ਤੇ ਕਿੰਨਾ ਸੋਹਣਾ ਲੱਗ ਰਿਹਾ ਹੈ ਨਾ? ਮੈਂ ਆਪਣੀ ਸਹੇਲੀ ਦੇ ਘਰ ਪਾਰਟੀ 'ਤੇ ਜਾਣਾ ਹੈ, ਤੂੰ ਤਾਂ ਦਫ਼ਤਰ ਜਾਂਦੀ ਹੈ, ਤੈਨੂੰ ਕੀ ਲੋੜ? ਰਸ਼ਪਿੰਦਰ ਸ਼ਰਮਾਉਂਦੀ ਹੋਈ ਕਹਿਣ ਲੱਗੀ, ਇਹ ਤਾਂ ਮੈਨੂੰ ਮੇਰੀ ਮਾਂ ਨੇ ਵਿਆਹ ਵਿੱਚ ਦਿੱਤਾ ਸੀ। ਜਸਵੀਰ ਕੌਰ ਜੀ ਨੇ ਕਿਹਾ, ਤਾਂ ਕੀ ਹੋਇਆ, ਮਾਂ ਦਾ ਦਿੱਤਾ ਹੁਣ ਕੰਮ ਵੀ ਨਾ ਆਵੇ? ਨੂੰਹ ਬਣ ਕੇ ਤੈਨੂੰ ਘਰ ਦੀ ਇੱਜ਼ਤ ਰੱਖਣੀ ਚਾਹੀਦੀ ਹੈ। ਲਖਵੀਰ, ਜੋ ਟੀਵੀ 'ਤੇ ਕ੍ਰਿਕਟ ਦਾ ਮੈਚ ਦੇਖ ਰਿਹਾ ਸੀ, ਕਹਿਣ ਲੱਗਿਆ, ਦੇ ਦੇ ਨਾ ਰਸ਼ਪਿੰਦਰ, ਮਾਂ ਨੂੰ ਮਨ੍ਹਾ ਕਰਨਾ ਚੰਗਾ ਨਹੀਂ ਲੱਗਦਾ। ਤੇਰੇ ਹੀ ਪੈਸਿਆਂ ਦੀ ਤਾਂ ਬੱਚਤ ਕਰ ਰਹੀ ਹੈ ਮਾਂ। ਜੇਕਰ ਬਾਹਰ ਜਾ ਕੇ ਬਾਜ਼ਾਰ ਤੋਂ ਨਵਾਂ ਸੂਟ ਖਰੀਦੇਗੀ ਤਾਂ ਖਰਚ ਦਾ ਬੋਝ ਵੀ ਤਾਂ ਤੇਰੇ ਸਿਰ 'ਤੇ ਹੀ ਆਵੇਗਾ। ਵੇਖ ਤਾਂ, ਅਲਮਾਰੀ ਵਿੱਚ ਪਿਆ ਪਿਆ ਸੂਟ ਬੇਕਾਰ ਹੀ ਹੋ ਜਾਵੇਗਾ, ਸੜ ਜਾਵੇਗਾ। ਅਸੀਂ ਭਲਾ ਕਿੱਥੇ ਘੁੰਮਣ ਜਾਂਦੇ ਹਾਂ ਜੋ ਤੂੰ ਨਵੇਂ-ਨਵੇਂ ਸੂਟ ਪਾਵੇਂਗੀ? ਅਤੇ ਹਾਂ ਸੁਣ, ਤੂੰ ਦਫ਼ਤਰ ਜਾਂਦਿਆਂ ਮੈਨੂੰ ਵੀ ਪੰਜ ਹਜ਼ਾਰ ਰੁਪਏ ਦੇ ਜਾਈਂ, ਕਿਉਂਕਿ ਸਵੇਰੇ ਨਾਸ਼ਤਾ ਕਰਕੇ ਕੁਝ ਥਾਵਾਂ 'ਤੇ ਇੰਟਰਵਿਊ ਦੇਣ ਜਾਣਾ ਹੈ। ਭੋਲੀ ਭਾਲੀ ਰਸ਼ਪਿੰਦਰ ਨੇ ਬਿਨਾਂ ਕੁਝ ਕਹੇ ਅਲਮਾਰੀ ਵਿੱਚੋਂ ਸੂਟ ਕੱਢ ਕੇ ਸੱਸ ਨੂੰ ਦੇ ਦਿੱਤਾ, ਪਰ ਉਸ ਦਾ ਮਨ ਅੰਦਰੋਂ ਬਹੁਤ ਬੇਚੈਨ ਹੋ ਗਿਆ। ਥੋੜ੍ਹੀ ਦੇਰ ਬਾਅਦ ਉਹ ਹੌਲੀ ਜਿਹੀ ਆਵਾਜ਼ ਵਿੱਚ ਕਹਿਣ ਲੱਗੀ, ਲਖਵੀਰ, ਜਦੋਂ ਤੁਸੀਂ ਇੰਟਰਵਿਊ ਦੇਣ ਜਾ ਰਹੇ ਹੋ ਤਾਂ ਰਾਹ ਵਿੱਚ ਮੇਰਾ ਦਫ਼ਤਰ ਵੀ ਪੈਂਦਾ ਹੈ। ਜੇ ਕੋਈ ਦਿੱਕਤ ਨਾ ਹੋਵੇ ਤਾਂ ਮੈਨੂੰ ਵੀ ਨਾਲ ਲੈ ਚੱਲੋ, ਮੈਂ ਵੀ ਦਫ਼ਤਰ ਲਈ ਨਿਕਲ ਜਾਵਾਂਗੀ। ਲਖਵੀਰ ਨੇ ਕਿਹਾ, ਠੀਕ ਹੈ, ਤੂੰ ਸਮੇਂ 'ਤੇ ਤਿਆਰ ਹੋ ਜਾਣਾ। ਜਦੋਂ ਰਸ਼ਪਿੰਦਰ ਦਫ਼ਤਰ ਪਹੁੰਚੀ ਤਾਂ ਉਸ ਦੀ ਸਹੇਲੀ ਸੁਮਨ ਨੇ ਮੁਸਕਰਾਉਂਦੇ ਹੋਏ ਪੁੱਛਿਆ, ਕੀ ਗੱਲ ਹੈ ਰਸ਼ਪਿੰਦਰ, ਅੱਜ ਕੱਲ੍ਹ ਤੂੰ ਹਮੇਸ਼ਾ ਥੱਕੀ ਥੱਕੀ ਤੇ ਬੁਝੀ ਬੁਝੀ ਲੱਗਦੀ ਹੈਂ। ਵਿਆਹ ਤੋਂ ਪਹਿਲਾਂ ਤੂੰ ਕਿੰਨੀ ਚਹਿਕਦੀ ਸੀ, ਸਜ ਸੰਵਰ ਕੇ ਦਫ਼ਤਰ ਆਉਂਦੀ ਸੀ। ਸਭ ਕੁਝ ਠੀਕ ਤਾਂ ਹੈ ਨਾ ਘਰੇ? ਤੇਰਾ ਧਿਆਨ ਰੱਖਿਆ ਜਾਂਦਾ ਹੈ ਨਾ? ਰਸ਼ਪਿੰਦਰ ਦੇ ਬੁੱਲ੍ਹਾਂ 'ਤੇ ਹਲਕੀ ਜਿਹੀ ਮੁਸਕਾਨ ਆ ਗਈ, ਪਰ ਅੱਖਾਂ ਵਿੱਚ ਪਾਣੀ ਸੀ। ਉਹ ਕਹਿਣ ਲੱਗੀ, ਹੁਣ ਤੈਥੋਂ ਕੀ ਲੁਕਾਵਾਂ ਸੁਮਨ, ਤੂੰ ਤਾਂ ਮੇਰੀ ਸਭ ਤੋਂ ਨਜ਼ਦੀਕੀ ਸਹੇਲੀ ਹੈ।
ਗੱਲ ਇਹ ਕਿ ਲਖਵੀਰ ਦੀ ਨੌਕਰੀ ਛੁੱਟ ਗਈ ਹੈ ਅਤੇ ਅੱਜ ਕੱਲ੍ਹ ਦੇ ਹਾਲਾਤ ਵਿੱਚ ਨਵੀਂ ਨੌਕਰੀ ਮਿਲਣਾ ਬਹੁਤ ਮੁਸ਼ਕਲ ਹੋ ਗਿਆ ਹੈ। ਅੱਜ ਬੜੀ ਮੁਸ਼ਕਲ ਨਾਲ ਇੱਕ ਇੰਟਰਵਿਊ ਲਈ ਗਿਆ ਹੈ। ਉਮੀਦ ਹੈ ਕੁਝ ਗੱਲ ਬਣ ਜਾਵੇ। ਘਰ ਦੀ ਪੂਰੀ ਜ਼ਿੰਮੇਵਾਰੀ ਮੇਰੇ ਮੋਢਿਆਂ 'ਤੇ ਆ ਗਈ ਹੈ। ਸਿਰਫ ਇਹੀ ਨਹੀਂ, ਪੇਕਿਆਂ ਦੀਆਂ ਆਰਥਿਕ ਲੋੜਾਂ ਵੀ ਹੁਣ ਮੈਂ ਹੀ ਪੂਰੀਆਂ ਕਰਦੀ ਹਾਂ। ਭਰਾ ਦੀ ਨੌਕਰੀ ਨਵੀਂ ਹੈ, ਐਨੀ ਤਨਖਾਹ ਨਹੀਂ ਮਿਲਦੀ ਹੈ ਕਿ ਸਭ ਕੁਝ ਚਲਾ ਸਕੇ ਤੇ ਮਾਂ ਨੂੰ ਤਾਂ ਹਮੇਸ਼ਾ ਕੋਈ ਨਾ ਕੋਈ ਬਿਮਾਰੀ ਘੇਰੀ ਰੱਖਦੀ ਹੈ। ਤੂੰ ਤਾਂ ਜਾਣਦੀ ਹੀ ਹੈ। ਸੁਮਨ ਕੁਝ ਸਮਾਂ ਚੁੱਪ ਰਹੀ। ਫਿਰ ਉਸਨੇ ਕਿਹਾ, ਪਰ ਇੱਕ ਗੱਲ ਹੈ ਜੋ ਮੈਨੂੰ ਖਟਕਦੀ ਹੈ ਰਸ਼ਪਿੰਦਰ। ਲਖਵੀਰ ਪੜ੍ਹਿਆ ਲਿਖਿਆ ਤੇ ਕਾਬਲ ਲੜਕਾ ਹੈ, ਫਿਰ ਛੇ ਮਹੀਨਿਆਂ ਤੋਂ ਬੇਰੁਜ਼ਗਾਰ ਕਿਉਂ ਬੈਠਾ ਹੈ? ਤੈਨੂੰ ਨਹੀਂ ਲੱਗਦਾ ਕਿ ਕੁਝ ਹੋਰ ਗੱਲ ਵੀ ਹੈ? ਥੋੜ੍ਹਾ ਨਜ਼ਰ ਰੱਖ, ਤੂੰ ਬਹੁਤ ਭੋਲੀ ਹੈ। ਰਸ਼ਪਿੰਦਰ ਨੇ ਫੌਰਨ ਆਪਣੇ ਆਪ ਨੂੰ ਸੰਭਾਲਿਆ ਤੇ ਕਹਿਣ ਲੱਗੀ, ਨਹੀਂ ਸੁਮਨ, ਲਖਵੀਰ ਇੱਦਾਂ ਦਾ ਨਹੀਂ ਹੈ। ਉਹ ਬੈਠ ਕੇ ਮੇਰੀ ਕਮਾਈ ਤੇ ਸਹਾਰਾ ਤੱਕਣ ਵਾਲਾ ਇਨਸਾਨ ਨਹੀਂ। ਬਸ ਥੋੜ੍ਹਾ ਸਮਾਂ ਖਰਾਬ ਚੱਲ ਰਿਹਾ ਹੈ, ਹੁਣ ਜ਼ਮਾਨਾ ਬਦਲ ਗਿਆ ਹੈ। ਤੂੰ ਵੀ ਬਿਨਾਂ ਵਜ੍ਹਾ ਸ਼ੱਕ ਨਾ ਕਰ। ਸੁਮਨ ਨੇ ਸਿਰ ਹਿਲਾਉਂਦੇ ਹੋਏ ਕਿਹਾ, ਠੀਕ ਹੈ, ਪਰ ਮੇਰੀ ਭੋਲੀ ਭਾਲੀ ਸਹੇਲੀ, ਥੋੜ੍ਹਾ ਹੋਸ਼ ਵਿੱਚ ਰਹਿਣਾ ਸਿੱਖ ਲੈ। ਸ਼ਾਮ ਨੂੰ ਜਦੋਂ ਰਸ਼ਪਿੰਦਰ ਦਫ਼ਤਰ ਤੋਂ ਥੱਕੀ ਹਾਰੀ ਘਰ ਪਹੁੰਚੀ, ਉਦੋਂ ਹੀ ਲਖਵੀਰ ਵੀ ਘਰ ਵਿੱਚ ਦਾਖਲ ਹੋਇਆ। ਸਿਰ ਝੁਕਿਆ ਹੋਇਆ, ਚਿਹਰੇ ਤੇ ਤਣਾਅ ਸਾਫ਼ ਦਿਸ ਰਿਹਾ ਸੀ। ਜਸਵੀਰ ਕੌਰ ਜੀ ਨੇ ਤੁਰੰਤ ਪੁੱਛਿਆ, ਕੀ ਹੋਇਆ ਬੇਟਾ, ਇੰਟਰਵਿਊ ਕਿਵੇਂ ਰਿਹਾ? ਕੋਈ ਨੌਕਰੀ ਮਿਲੀ ਜਾਂ ਫਿਰ ਉਹੀ ਗੱਲ? ਨਹੀਂ ਮੰਮੀ, ਲੱਗਦਾ ਹੈ ਮੇਰੇ ਨਸੀਬ ਵਿੱਚ ਤਾਂ ਠੋਕਰਾਂ ਹੀ ਲਿਖੀਆਂ ਹਨ, ਲਖਵੀਰ ਨੇ ਨਿਰਾਸ਼ਾ ਭਰੀ ਆਵਾਜ਼ ਵਿੱਚ ਕਿਹਾ। ਇਹੋ ਜਿਹੀਆਂ ਨਿਰਾਸ਼ਾਵਾਦੀ ਗੱਲਾਂ ਨਾ ਕਰ ਬੇਟਾ, ਸ਼ੁਭ ਸ਼ੁਭ ਬੋਲ, ਜਸਵੀਰ ਕੌਰ ਜੀ ਨੇ ਤੁਰੰਤ ਟੋਕਿਆ। ਫਿਰ ਤੋਂ ਕੋਸ਼ਿਸ਼ ਕਰ, ਚੱਲ ਜਾ, ਜਲਦੀ ਨਾਲ ਫਰੈਸ਼ ਹੋ ਜਾ। ਬਹੂ ਤੇਰੇ ਲਈ ਅੱਜ ਤੇਰੀ ਪਸੰਦ ਦਾ ਪਾਲਕ ਪਨੀਰ ਅਤੇ ਲੱਛਾ ਪਰੌਂਠਾ ਬਣਾਉਣ ਜਾ ਰਹੀ ਹੈ। ਮੈਂ ਬਾਜ਼ਾਰ ਤੋਂ ਸਾਰੀਆਂ ਸਬਜ਼ੀਆਂ ਤੇ ਪਨੀਰ ਮੰਗਵਾ ਲਿਆ ਹੈ। ਰਸ਼ਪਿੰਦਰ, ਤੂੰ ਵੀ ਹੱਥ ਮੂੰਹ ਧੋ ਲੈ ਅਤੇ ਜਲਦੀ ਨਾਲ ਲਖਵੀਰ ਲਈ ਖਾਣਾ ਬਣਾ ਦੇ, ਵਿਚਾਰਾ ਬਹੁਤ ਥੱਕ ਗਿਆ ਹੈ। ਜੀ ਮੰਮੀ ਜੀ, ਕਹਿ ਕੇ ਰਸ਼ਪਿੰਦਰ ਰਸੋਈ ਵਿੱਚ ਚਲੀ ਗਈ। ਹਾਲਾਂਕਿ ਉਸ ਦਾ ਮਨ ਬਿਲਕੁਲ ਵੀ ਨਹੀਂ ਸੀ। ਉਹ ਵੀ ਤਾਂ ਦਫ਼ਤਰ ਤੋਂ ਥੱਕ ਕੇ ਆਈ ਸੀ, ਉਸ ਨੂੰ ਵੀ ਆਰਾਮ ਦੀ ਲੋੜ ਸੀ, ਪਰ ਸੱਸ ਨੂੰ ਇਹ ਕਦੇ ਨਜ਼ਰ ਨਹੀਂ ਆਇਆ। ਰਸ਼ਪਿੰਦਰ ਖਾਣਾ ਬਣਾ ਰਹੀ ਸੀ, ਉਦੋਂ ਹੀ ਜਸਵੀਰ ਕੌਰ ਜੀ ਹੌਲੀ ਜਿਹੇ ਉਸ ਦੇ ਕੋਲ ਆਈ ਤੇ ਕਹਿਣ ਲੱਗੀ, ਬਹੂ ਸੁਣੋ, ਮੈਂ ਕੰਮ ਵਾਲੀ ਨੂੰ ਹਟਾ ਦਿੱਤਾ ਹੈ। ਹੁਣ ਕੱਲ੍ਹ ਤੋਂ ਘਰ ਦੀ ਸਫਾਈ, ਪੋਚਾ ਵਗੈਰਾ ਤੂੰ ਹੀ ਕਰੇਂਗੀ। ਇਸ ਲਈ ਸਵੇਰੇ ਛੇ ਵਜੇ ਦੀ ਬਜਾਏ ਪੰਜ ਵਜੇ ਉੱਠ ਜਾਣਾ, ਪੂਰਾ ਘਰ ਸਾਫ਼ ਕਰਨਾ, ਨਾਸ਼ਤਾ ਤਿਆਰ ਕਰਨਾ ਅਤੇ ਫਿਰ ਦਫ਼ਤਰ ਜਾਣਾ। ਮਾਂ ਜੀ, ਪਰ ਕੰਮ ਵਾਲੀ ਨੂੰ ਕਿਉਂ ਛੁੱਟੀ ਦੇ ਦਿੱਤੀ ਤੁਸੀਂ? ਓਹੋ ਬਹੂ, ਮੈਂ ਤੇਰੀ ਦੁਸ਼ਮਣ ਥੋੜ੍ਹੀ ਨਾ ਹਾਂ। ਜਦੋਂ ਤੋਂ ਤੂੰ ਘਰ ਦਾ ਸਾਰਾ ਖਰਚਾ ਚੁੱਕਣਾ ਸ਼ੁਰੂ ਕੀਤਾ ਹੈ ਤਾਂ ਮੈਂ ਆਪਣੀ ਬਹੂ ਤੇ ਇੰਨਾ ਬੋਝ ਕਿਵੇਂ ਪਾ ਸਕਦੀ ਹਾਂ? ਹੁਣ ਹਰ ਮਹੀਨੇ ਪੰਜ ਹਜ਼ਾਰ ਰੁਪਏ ਕੰਮ ਵਾਲੀ ਨੂੰ ਦੇਣ ਦੀ ਕੀ ਲੋੜ ਹੈ? ਉਹ ਪੈਸੇ ਤੂੰ ਮੈਨੂੰ ਦੇ ਦਿਆ ਕਰ, ਮੈਂ ਆਪਣੀ ਧੀ ਨੂੰ ਤਿਉਹਾਰਾਂ ਤੇ ਸ਼ਗਨ ਭੇਜਦੀ ਰਹਿੰਦੀ ਹਾਂ। ਹੁਣ ਵੇਖ ਬਹੂ, ਮੈਂ ਤੇਰਾ ਖਰਚਾ ਨਹੀਂ ਵਧਾ ਰਹੀ, ਸਮਝਦਾਰੀ ਨਾਲ ਘਰ ਚਲਾ ਰਹੀ ਹਾਂ। ਰਸ਼ਪਿੰਦਰ ਸਮਝ ਗਈ ਸੀ। ਗੱਲਾਂ ਬਣਾਉਣਾ ਤੇ ਮਾਸੂਮੀਅਤ ਦੇ ਨਾਮ ਤੇ ਚਲਾਕੀ ਕਰਨਾ ਤਾਂ ਕੋਈ ਉਸਦੀ ਸੱਸ ਤੋਂ ਸਿੱਖੇ। ਕੰਮ ਵਾਲੀ ਨੂੰ ਹਟਾ ਦਿੱਤਾ ਅਤੇ ਪੈਸੇ ਆਪਣੇ ਕੋਲ ਰੱਖਣ ਦਾ ਰਸਤਾ ਵੀ ਬਣਾਇਆ।
ਜਿਵੇਂ ਬਹੂ ਕੋਈ ਚੱਲਦੀ ਫਿਰਦੀ ਏ ਟੀ ਐਮ ਮਸ਼ੀਨ ਹੀ ਘਰ ਵਿੱਚ ਰੱਖ ਲਈ ਹੋਵੇ। ਕੁਝ ਹੋਰ ਮਹੀਨੇ ਬੀਤ ਗਏ, ਪਰ ਲਖਵੀਰ ਦੀ ਬੇਰੁਜ਼ਗਾਰੀ ਜਿਉਂ ਦੀ ਤਿਉਂ ਰਹੀ। ਹਰ ਵਾਰ ਰਸ਼ਪਿੰਦਰ ਤੋਂ ਪੈਸੇ ਲੈ ਕੇ ਇੰਟਰਵਿਊ ਦੇਣ ਨਿਕਲਦਾ, ਪਰ ਹਰ ਵਾਰ ਖਾਲੀ ਹੱਥ ਹੀ ਵਾਪਸ ਆ ਜਾਂਦਾ। ਰਸ਼ਪਿੰਦਰ ਦਾ ਮਨ ਹੁਣ ਬਹੁਤ ਬੇਚੈਨ ਹੋਣ ਲੱਗਾ ਸੀ। ਕੀ ਸੱਚਮੁੱਚ ਕਿਸਮਤ ਨਾਲ ਨਹੀਂ ਸੀ ਜਾਂ ਕੋਈ ਹੋਰ ਕੋਈ ਗੱਲ ਛੁਪੀ ਹੋਈ ਸੀ? ਬਹੂ ਸੁਣ ਨਾ, ਇੱਕ ਕੰਮ ਕਰ, ਆਪਣਾ ਏ ਟੀ ਐਮ ਕਾਰਡ ਮੈਨੂੰ ਦੇ ਦੇ। ਜਸਵੀਰ ਕੌਰ ਜੀ ਨੇ ਆਰਾਮ ਨਾਲ ਕਿਹਾ। ਹਰ ਵਾਰ ਤੈਥੋਂ ਪੈਸੇ ਮੰਗਣ ਵਿੱਚ ਸ਼ਰਮ ਆਉਂਦੀ ਹੈ। ਕੀ ਵਾਰ-ਵਾਰ ਹੱਥ ਫੈਲਾਉਣਾ ਚੰਗਾ ਲੱਗਦਾ ਹੈ ਮੈਨੂੰ? ਲਖਵੀਰ, ਜੋ ਖਾਣੇ ਵਿੱਚ ਰੁੱਝਿਆ ਹੋਇਆ ਸੀ, ਵਿਚਕਾਰੋਂ ਹੀ ਬੋਲ ਪਿਆ। ਹਾਂ, ਮਾਂ ਬਿਲਕੁਲ ਠੀਕ ਕਹਿ ਰਹੀ ਹੈ। ਰਸ਼ਪਿੰਦਰ, ਹੁਣ ਮਨ ਮਾਰਨਾ ਛੱਡੋ, ਕਾਰਡ ਦੇ ਦਿਓ। ਮੈਂ ਵੀ ਪੈਸੇ ਉਸੇ ਤੋਂ ਹੀ ਲੈ ਲਿਆ ਕਰਾਂਗਾ। ਉਧਰ ਜਸਵੀਰ ਕੌਰ ਜੀ ਨੇ ਰਸ਼ਪਿੰਦਰ ਨੂੰ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਸਮਝ ਲਿਆ ਸੀ। ਉਹਨੂੰ ਲੱਗ ਰਿਹਾ ਸੀ ਕਿ ਜਿਵੇਂ ਬਹੂ ਨੇ ਕੋਈ ਬੀਮਾ ਪਾਲਿਸੀ ਵਿੱਚ ਨਿਵੇਸ਼ ਕਰ ਦਿੱਤਾ ਹੋਵੇ, ਜੋ ਹਰ ਮਹੀਨੇ ਬਿਨਾਂ ਵਿਆਜ ਦੇ ਲਾਭ ਦੇ ਰਹੀ ਹੈ। ਉਹ ਹੌਲੀ-ਹੌਲੀ ਉਸ ਦਾ ਬੈਂਕ ਖਾਤਾ ਖਾਲੀ ਕਰ ਰਹੀ ਸੀ, ਬਿਲਕੁਲ ਉਸ ਘੁਣ ਵਾਂਗ ਜੋ ਲੱਕੜ ਨੂੰ ਅੰਦਰੋਂ ਅੰਦਰ ਹੌਲੀ-ਹੌਲੀ ਖੋਖਲਾ ਕਰ ਦਿੰਦੀ ਹੈ। ਇੱਕ ਵਾਰ ਰਸ਼ਪਿੰਦਰ ਨੇ ਝਿਜਕਦੇ ਹੋਏ ਆਪਣਾ ਏ ਟੀ ਐਮ ਕਾਰਡ ਵਾਪਸ ਮੰਗਣ ਦੀ ਕੋਸ਼ਿਸ਼ ਕੀਤੀ, ਪਰ ਜਸਵੀਰ ਕੌਰ ਜੀ ਹਰ ਵਾਰ ਚਲਾਕੀ ਨਾਲ ਗੱਲ ਟਾਲ ਦਿੰਦੀ। ਬਹੂ, ਮੈਂ ਕੀ ਤੇਰਾ ਕਾਰਡ ਖਾ ਜਾਵਾਂਗੀ? ਨਹੀਂ ਮੰਮੀ ਜੀ, ਮੇਰਾ ਅਜਿਹਾ ਕੋਈ ਮਤਲਬ ਨਹੀਂ ਸੀ। ਫਿਰ ਸਵਾਲ ਕਿਉਂ ਉਠਾ ਰਹੀ ਹੈਂ? ਅੱਜ-ਕੱਲ੍ਹ ਬਹੁਤ ਹਿਸਾਬ ਲੈਣ ਲੱਗੀ ਹੈਂ ਬਹੂ। ਕੁਝ ਦਿਨਾਂ ਬਾਅਦ ਜਸਵੀਰ ਕੌਰ ਜੀ ਬੋਲੀ, ਬਹੂ, ਮੇਰੀ ਧੀ ਰਾਣੋ ਦਾ ਫੋਨ ਆਇਆ ਸੀ। ਉਸ ਦੀ ਸੱਸ ਬਾਹਰ ਗਈ ਹੈ ਅਤੇ ਉਸ ਦੀ ਡਿਲੀਵਰੀ ਦੀ ਤਾਰੀਖ ਨੇੜੇ ਹੈ। ਉਹ ਇੱਥੇ ਆਉਣਾ ਚਾਹੁੰਦੀ ਹੈ। ਵੈਸੇ ਵੀ ਸਾਡੇ ਖਾਨਦਾਨ ਵਿੱਚ ਧੀਆਂ ਪੇਕੇ ਹੀ ਸੰਤਾਨ ਜੰਮਦੀਆਂ ਹਨ। ਰਸ਼ਪਿੰਦਰ ਨੇ ਚਿੰਤਾ ਭਰੀ ਆਵਾਜ਼ ਵਿੱਚ ਕਿਹਾ, ਪਰ ਮਾਂ ਜੀ, ਅਜੇ ਤਾਂ ਲਖਵੀਰ ਦੀ ਨੌਕਰੀ ਵੀ ਨਹੀਂ ਲੱਗੀ ਹੈ। ਘਰ ਦਾ ਖਰਚਾ ਪਹਿਲਾਂ ਹੀ ਮੇਰੇ ਮੋਢਿਆਂ 'ਤੇ ਹੈ ਅਤੇ ਤੁਸੀਂ ਨੌਕਰਾਣੀ ਨੂੰ ਵੀ ਹਟਾ ਦਿੱਤਾ। ਅਜਿਹੇ ਵਿੱਚ ਇੱਕ ਹੋਰ ਮੈਂਬਰ ਦਾ ਆਉਣਾ ਅਤੇ ਫਿਰ ਦੀਦੀ ਦੀ ਦੇਖਭਾਲ, ਦਵਾਈਆਂ, ਖਾਣਾ-ਪੀਣਾ, ਇਹ ਸਾਰੀਆਂ ਜ਼ਿੰਮੇਵਾਰੀਆਂ ਕੌਣ ਨਿਭਾਵੇਗਾ? ਜਸਵੀਰ ਕੌਰ ਜੀ ਨੇ ਤਿੱਖੇ ਸ਼ਬਦਾਂ ਵਿੱਚ ਕਿਹਾ, ਬਹੂ, ਰਾਣੋ ਤੇਰੀ ਨਨਾਣ ਹੈ, ਭੈਣ ਦੇ ਸਮਾਨ ਹੈ। ਅਜਿਹੇ ਸਮੇਂ ਵਿੱਚ ਮੈਂ ਉਸ ਨੂੰ ਕਿਵੇਂ ਮਨ੍ਹਾ ਕਰ ਦੇਵਾਂ ਅਤੇ ਮੇਰੀ ਧੀ ਕੋਈ ਜ਼ਿਆਦਾ ਖਰਚ ਕਰਨ ਵਾਲੀ ਨਹੀਂ ਹੈ। ਤੇਰੇ ਦੋ ਚਾਰ ਕੰਮਾਂ ਵਿੱਚ ਹੱਥ ਵਟਾ ਦੇਵੇਗੀ। ਠੂਸ-ਠੂਸ ਕੇ ਖਾਣ ਦੀ ਉਸ ਨੂੰ ਆਦਤ ਨਹੀਂ ਹੈ। ਮੈਂ ਉਸ ਨੂੰ ਇੱਥੇ ਬੁਲਾ ਲਿਆ ਹੈ। ਉਸ ਦਾ ਇਲਾਜ, ਆਰਾਮ ਅਤੇ ਪੂਰਾ ਧਿਆਨ ਹੁਣ ਤੇਰੀ ਜ਼ਿੰਮੇਵਾਰੀ ਹੈ। ਰਸ਼ਪਿੰਦਰ ਹੈਰਾਨ ਰਹਿ ਗਈ। ਪਰ ਮਾਂ ਜੀ, ਦੀਦੀ ਦੇ ਸਹੁਰਿਆਂ ਵਿੱਚ ਤਾਂ ਉਸ ਦੀਆਂ ਦੋ-ਦੋ ਜਠਾਣੀਆਂ ਹਨ। ਉਹ ਦੇਖਭਾਲ ਕਰ ਸਕਦੀਆਂ ਹਨ। ਮੈਂ ਖੁਦ ਦਫ਼ਤਰ ਜਾਂਦੀ ਹਾਂ, ਥੱਕ ਕੇ ਆਉਂਦੀ ਹਾਂ। ਤੁਹਾਡੇ ਵੀ ਗੋਡਿਆਂ ਵਿੱਚ ਦਰਦ ਹੈ। ਅਜਿਹੇ ਵਿੱਚ ਇਹ ਸਭ ਕਿਵੇਂ ਸੰਭਵ ਹੋਵੇਗਾ? ਰਸ਼ਪਿੰਦਰ ਦੇ ਇੰਨਾ ਕਹਿਣ 'ਤੇ ਜਸਵੀਰ ਕੌਰ ਜੀ ਭੜਕ ਉੱਠੀ। ਤੂੰ ਇਸ ਘਰ ਦੀ ਨੂੰਹ ਹੈ ਤਾਂ ਜ਼ਿੰਮੇਵਾਰੀ ਵੀ ਝੱਲਣੀ ਪਵੇਗੀ। ਰਸ਼ਪਿੰਦਰ ਦੀ ਆਵਾਜ਼ ਸ਼ਾਂਤ ਪਰ ਮਜ਼ਬੂਤ ਸੀ। ਮਾਂ ਜੀ, ਮੈਂ ਤੁਹਾਡੀ ਨੂੰਹ ਹਾਂ, ਬੈਂਕ ਨਹੀਂ। ਲਖਵੀਰ ਮੋਬਾਈਲ ਵਿੱਚ ਗੇਮ ਖੇਡਣ ਵਿੱਚ ਮਗਨ ਸੀ। ਉਹ ਵਿਚਕਾਰੋਂ ਹੀ ਟਪਕ ਪਿਆ। ਕਿਉਂ ਹਰ ਗੱਲ ਵਿੱਚ ਪੈਸੇ ਗਿਣਾਉਂਦੀ ਹੈਂ? ਰਾਣੋ ਮੇਰੀ ਭੈਣ ਹੈ, ਥੋੜ੍ਹਾ ਸਾਥ ਦਿਓ, ਕਿਹੜਾ ਪਹਾੜ ਟੁੱਟ ਜਾਵੇਗਾ?
ਰਸ਼ਪਿੰਦਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਟੁੱਟੀ ਹੋਈ ਆਵਾਜ਼ ਵਿੱਚ ਕਹਿਣ ਲੱਗੀ, ਪਰ ਹਸਪਤਾਲ ਦਾ ਖਰਚ, ਦਵਾਈਆਂ, ਦੇਖਭਾਲ, ਇਹ ਸਭ ਜ਼ਿੰਮੇਵਾਰੀ ਜੀਜਾ ਜੀ ਦੀ ਹੈ। ਤੁਸੀਂ ਸਭ ਕੁਝ ਮੇਰੀ ਹੀ ਝੋਲੀ ਵਿੱਚ ਕਿਉਂ ਸੁੱਟ ਰਹੇ ਹੋ? ਤੇਰੀ ਸੈਲਰੀ ਨਾਲ ਸਭ ਕੁਝ ਹੋ ਜਾਵੇਗਾ। ਆਖਿਰ ਕਮਾਉਣ ਵਾਲੀ ਤਾਂ ਤੂੰ ਹੀ ਹੈ ਇਸ ਘਰ ਵਿੱਚ। ਲਖਵੀਰ ਗੁੱਸੇ ਵਿੱਚ ਬੋਲਿਆ। ਰਸ਼ਪਿੰਦਰ ਨੇ ਧੀਰਜ ਨਾਲ ਪੁੱਛਿਆ, ਰਾਣੋ ਦਾ ਪਤੀ ਅਤੇ ਸਹੁਰੇ ਕੀ ਕਰ ਰਹੇ ਹਨ? ਜਸਵੀਰ ਕੌਰ ਜੀ ਨੇ ਤਾਨਾ ਮਾਰਦੇ ਹੋਏ ਕਿਹਾ, ਅਸੀਂ ਉਹਨਾਂ ਨਾਲ ਕੋਈ ਮਤਲਬ ਨਹੀਂ ਰੱਖਦੇ। ਧੀ ਪੇਕੇ ਰਹੇਗੀ ਤਾਂ ਉਸ ਦਾ ਭਾਰ ਵੀ ਅਸੀਂ ਹੀ ਝੱਲਾਂਗੇ। ਪਰ ਤੂੰ ਤਾਂ ਭਾਬੀ ਬਣ ਕੇ ਕੋਈ ਜ਼ਿੰਮੇਵਾਰੀ ਨਿਭਾਉਣਾ ਹੀ ਨਹੀਂ ਚਾਹੁੰਦੀ। ਹਰ ਵੇਲੇ ਪੈਸਿਆਂ ਦਾ ਹਿਸਾਬ-ਕਿਤਾਬ ਕਰਦੀ ਰਹਿੰਦੀ ਹੈ। ਇਸ ਵਾਰ ਜਸਵੀਰ ਕੌਰ ਜੀ ਕੁਝ ਜ਼ਿਆਦਾ ਹੀ ਬੋਲ ਪਈ, ਸੱਚ ਕਹਿ ਰਹੀ ਹਾਂ ਬਹੂ, ਤੇਰੇ ਆਉਣ ਤੋਂ ਪਹਿਲਾਂ ਸਾਡਾ ਘਰ ਬਹੁਤ ਸੁਖੀ ਸੀ। ਤੇਰੇ ਕਦਮ ਰੱਖਦੇ ਹੀ ਲਕਸ਼ਮੀ ਨੇ ਇਸ ਘਰ ਤੋਂ ਵਿਦਾਈ ਲੈ ਲਈ। ਕਦੇ ਬਰਕਤ ਹੀ ਨਹੀਂ ਰਹੀ ਅਤੇ ਵੇਖ, ਅਜੇ ਤੱਕ ਮੇਰੇ ਪੁੱਤ ਨੂੰ ਨੌਕਰੀ ਵੀ ਨਹੀਂ ਮਿਲ ਰਹੀ ਹੈ। ਤੇਰੇ ਕਦਮ ਅਸ਼ੁਭ ਹਨ ਇਸ ਘਰ ਲਈ। ਇੰਨਾ ਕਹਿ ਕੇ ਜਸਵੀਰ ਕੌਰ ਜੀ ਗੁੱਸੇ ਵਿੱਚ ਬੁੜਬੁੜਾਉਂਦਿਆਂ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਰਸ਼ਪਿੰਦਰ ਇੱਕਦਮ ਤੋਂ ਟੁੱਟ ਗਈ। ਉਹ ਨੂੰਹ ਜੋ ਹਰ ਰੋਜ਼ ਆਪਣੇ ਦਫ਼ਤਰ ਦੀ ਥਕਾਵਟ ਦੇ ਬਾਵਜੂਦ ਘਰ ਚਲਾਉਂਦੀ ਸੀ, ਘਰ ਦੀ ਜ਼ਿੰਮੇਵਾਰੀ ਝੱਲਦੀ ਸੀ, ਹਰ ਰਿਸ਼ਤੇ ਨੂੰ ਆਦਰ ਸਤਿਕਾਰ ਦਿੰਦੀ ਸੀ, ਅੱਜ ਉਸ ਨੂੰ ਮਨਹੂਸ ਤੇ ਅਸ਼ੁਭ ਕਹਿ ਕੇ ਉਸ ਦੇ ਵਜੂਦ ਨੂੰ ਕੁਚਲ ਦਿੱਤਾ ਗਿਆ। ਦੂਜੇ ਦਿਨ ਦੁਪਹਿਰ ਦੇ ਬਾਰਾਂ ਵਜੇ ਰਾਣੋ ਆਪਣੇ ਪੇਕੇ ਪਹੁੰਚ ਗਈ। ਉਸ ਨੂੰ ਵੇਖਦਿਆਂ ਹੀ ਜਸਵੀਰ ਕੌਰ ਜੀ ਕਹਿਣ ਲੱਗੀ, ਹਾਏ ਮੇਰੀ ਬੱਚੀ ਨੂੰ ਨਿਚੋੜ ਕੇ ਰੱਖ ਦਿੱਤਾ। ਰਾਣੋ ਅੱਖਾਂ ਵਿੱਚ ਪਾਣੀ ਭਰ ਕੇ ਕਹਿਣ ਲੱਗੀ, ਮਾਂ ਉੱਥੇ ਕੌਣ ਪੁੱਛਦਾ ਹੈ? ਜਠਾਣੀਆਂ ਤਾਂ ਏਦਾਂ ਹੁਕਮ ਚਲਾਉਂਦੀਆਂ ਸਨ ਜਿਵੇਂ ਮੈਂ ਉਹਨਾਂ ਦੇ ਪਿਓ ਦੀ ਜਾਇਦਾਦ ਹਾਂ। ਇਹੀ ਸੋਚ ਕੇ ਅੱਠਵਾਂ ਮਹੀਨਾ ਲੱਗਦੇ ਹੀ ਸਮਾਨ ਬੰਨ੍ਹਿਆ ਅਤੇ ਇੱਥੇ ਚਲੀ ਆਈ। ਜਸਵੀਰ ਕੌਰ ਜੀ ਝੱਟ ਨਾਲ ਬੋਲੀ, ਸਹੀ ਕਿਹਾ ਧੀਏ। ਸੱਸ ਨਣਦਾਂ ਤਾਂ ਸਹੁਰਿਆਂ ਵਿੱਚ ਬਸ ਤਮੀਜ਼ ਦੀ ਹੀ ਕਲਾਸ ਲਗਾਉਂਦੀਆਂ ਹਨ, ਆਰਾਮ ਤਾਂ ਸਿਰਫ ਪੇਕਿਆਂ ਵਿੱਚ ਹੀ ਮਿਲਦਾ ਹੈ। ਅੱਛਾ ਮਾਂ, ਭਾਬੀ ਕਿੱਥੇ ਹੈ? ਰਾਣੋ ਨੇ ਪੁੱਛਿਆ ਤਾਂ ਜਸਵੀਰ ਕੌਰ ਜੀ ਨੇ ਕਿਹਾ, ਦਫ਼ਤਰ ਗਈ ਹੈ। ਮਾਂ, ਭਾਬੀ ਨੂੰ ਫੋਨ ਕਰਕੇ ਕਹਿ ਦਿਓ ਆਉਂਦੇ ਸਮੇਂ ਫਲ, ਡਰਾਈ ਫਰੂਟਸ ਅਤੇ ਜੂਸ ਲੈ ਕੇ ਆਵੇ। ਤੁਰੰਤ ਹੀ ਜਸਵੀਰ ਕੌਰ ਜੀ ਠਹਾਕਾ ਮਾਰ ਕੇ ਬੋਲੀ, ਉਸ ਦੀ ਹੀ ਜ਼ਰੂਰਤ ਹੀ ਕੀ ਹੈ? ਉਸ ਦਾ ਏਟੀਐਮ ਕਾਰਡ ਤਾਂ ਹੁਣ ਮੇਰੀ ਜੇਬ ਵਿੱਚ ਰਹਿੰਦਾ ਹੈ। ਹੁਣ ਉਸ ਦਾ ਪੈਸਾ ਕਿੱਥੇ ਖਰਚ ਕਰਨਾ ਹੈ ਇਹ ਬਹੂ ਨਹੀਂ, ਮੈਂ ਹੀ ਤੈਅ ਕਰਦੀ ਹਾਂ। ਮੈਂ ਲਖਵੀਰ ਨੂੰ ਕਹਿ ਕੇ ਮੰਗਵਾ ਲਵਾਂਗੀ। ਨਾਰੀਅਲ ਪਾਣੀ, ਕੇਸਰ, ਬਦਾਮ, ਫਲ ਤੇ ਮੇਵੇ ਸਭ ਖਵਾ ਖਵਾ ਕੇ ਤੈਨੂੰ ਤੇ ਤੇਰੇ ਹੋਣ ਵਾਲੇ ਰਾਜਕੁਮਾਰ ਨੂੰ ਗੋਲ ਮਟੋਲ ਬਣਾ ਦਿਆਂਗੀ। ਅਤੇ ਸੁਣ ਰਾਣੋ, ਜੇ ਭਾਬੀ ਕੋਈ ਵੀ ਕੰਮ ਕਹੇ ਤਾਂ ਤੂੰ ਬਹਾਨਾ ਮਾਰ ਦੇਣਾ। ਹਾਂ ਮਾਂ, ਮੈਂ ਤਾਂ ਬਹਾਨੇ ਬਣਾਉਣ ਵਿੱਚ ਐਕਸਪਰਟ ਹਾਂ ਮਾਂ। ਹੁਣ ਤਾਂ ਰਸ਼ਪਿੰਦਰ ਨੂੰ ਨਣਦ ਦੀ ਸੇਵਾ ਵੀ ਕਰਨੀ ਪੈਣੀ ਸੀ। ਉਸ ਦੇ ਪੈਸੇ ਪਾਣੀ ਵਾਂਗ ਵਹਾਏ ਜਾ ਰਹੇ ਸਨ। ਸੱਸ ਕਿਸੇ ਖਰਚੇ ਤੇ ਕੰਟਰੋਲ ਨਹੀਂ ਕਰਦੀ ਸੀ। ਇਹ ਸਭ ਦੇਖ ਕੇ ਉਸ ਦਾ ਦਿਮਾਗ ਖਰਾਬ ਹੋ ਰਿਹਾ ਸੀ। ਫਿਰ ਇੱਕ ਸ਼ਾਮ ਜਦੋਂ ਉਹ ਦਫ਼ਤਰ ਤੋਂ ਥੱਕੀ ਹਾਰੀ ਘਰ ਆਈ ਤਾਂ ਰਾਤ ਦੇ ਖਾਣੇ ਦੀ ਟੇਬਲ ਤੇ ਬੈਠੇ ਹੀ ਰਾਣੋ ਗੁੱਸੇ ਵਿੱਚ ਕਹਿਣ ਲੱਗੀ, ਇਹ ਕੀ ਭਾਬੀ, ਅੱਜ ਖਾਣੇ ਵਿੱਚ ਸਿਰਫ ਦਾਲ ਚੌਲ ਉਬਾਲ ਕੇ ਰੱਖ ਦਿੱਤੇ, ਸਬਜ਼ੀ ਕਿਉਂ ਨਹੀਂ ਬਣਾਈ? ਤੈਨੂੰ ਤਾਂ ਪਤਾ ਹੈ ਨਾ ਕਿ ਇਸ ਸਮੇਂ ਮੈਨੂੰ ਭਰਪੂਰ ਖਾਣਾ ਖਾਣਾ ਚਾਹੀਦਾ ਹੈ। ਜੇ ਮੈਂ ਹਰੀ-ਹਰੀ ਤਾਜ਼ੀ ਸਬਜ਼ੀਆਂ ਨਹੀਂ ਖਾਵਾਂਗੀ ਤਾਂ ਮੇਰਾ ਬੱਚਾ ਕਮਜ਼ੋਰ ਹੋ ਜਾਵੇਗਾ।
ਇੰਨਾ ਬੇਸੁਆਦ ਬੋਰਿੰਗ ਖਾਣਾ ਮੈਥੋਂ ਨਹੀਂ ਖਾਇਆ ਜਾਵੇਗਾ। ਜੀ ਦੀਦੀ, ਅੱਜ ਮੈਨੂੰ ਦਫ਼ਤਰ ਤੋਂ ਆਉਣ ਵਿੱਚ ਦੇਰ ਹੋ ਗਈ। ਦਫ਼ਤਰ ਵਿੱਚ ਇੱਕ ਜ਼ਰੂਰੀ ਮੀਟਿੰਗ ਸੀ। ਮੈਂ ਮੰਮੀ ਜੀ ਨੂੰ ਕਿਹਾ ਵੀ ਸੀ ਕਿ ਉਹ ਸਬਜ਼ੀ ਕੱਟ ਕੇ ਰੱਖ ਦੇਣ। ਸਬਜ਼ੀ ਕੱਟ ਕੇ ਰੱਖੀ ਹੋਈ ਹੁੰਦੀ ਤਾਂ ਮੈਨੂੰ ਬਣਾਉਣ ਵਿੱਚ ਟਾਈਮ ਨਹੀਂ ਲੱਗਣਾ ਸੀ, ਪਰ ਮੰਮੀ ਜੀ ਨੇ ਤਾਂ ਸਬਜ਼ੀ ਵੀ ਨਹੀਂ ਕੱਟੀ। ਰਸ਼ਪਿੰਦਰ ਦੀ ਗੱਲ ਸੁਣ ਕੇ ਜਸਵੀਰ ਕੌਰ ਜੀ ਕਹਿਣ ਲੱਗੀ, ਅੱਛਾ ਤਾਂ ਹੁਣ ਮੈਂ ਭਜਨ ਕੀਰਤਨ ਵੀ ਨਾ ਕਰਾਂ? ਜੇ ਸਬਜ਼ੀ ਕੱਟਣੀ, ਆਟਾ ਗੁੰਨ੍ਹਣਾ ਹੀ ਕਰਨਾ ਸੀ ਤਾਂ ਮੈਂ ਤੈਨੂੰ ਇਸ ਘਰ ਵਿੱਚ ਕਿਉਂ ਲਿਆਂਦਾ ਸੀ? ਰਸ਼ਪਿੰਦਰ ਨੇ ਕਿਹਾ, ਮੰਮੀ ਜੀ, ਰਾਣੋ ਦੀਦੀ ਘਰ ਵਿੱਚ ਸੀ ਨਾ, ਤੁਸੀਂ ਦੀਦੀ ਨੂੰ ਵੀ ਤਾਂ ਕਹਿ ਸਕਦੇ ਸੀ ਕਿ ਸਬਜ਼ੀ ਕੱਟ ਦੇਣ। ਰਾਣੋ ਨੇ ਕਿਹਾ, ਤੁਸੀਂ ਸੱਸ ਨੂੰਹ ਆਪਣੀਆਂ ਗੱਲਾਂ ਵਿੱਚ ਮੈਨੂੰ ਨਾ ਘੜੀਸੋ। ਮੈਂ ਪੇਕੇ ਆਰਾਮ ਕਰਨ ਲਈ ਆਈ ਹਾਂ, ਨਾ ਕਿ ਰੋਟੀਆਂ ਬਣਾਉਣ ਲਈ। ਰਾਣੋ ਫੁੱਟ-ਫੁੱਟ ਕੇ ਰੋਣ ਲੱਗ ਪਈ। ਸਮਝ ਨਹੀਂ ਆਉਂਦਾ ਆਪਣਾ ਖਿਆਲ ਰੱਖਾਂ ਜਾਂ ਆਪਣੇ ਬੱਚੇ ਦਾ, ਜਾਂ ਫਿਰ ਦਿਨ ਭਰ ਕਿਚਨ ਵਿੱਚ ਖੜ੍ਹੀ ਰਹਾਂ। ਜਸਵੀਰ ਕੌਰ ਜੀ ਦਾ ਦਿਲ ਕੰਬ ਉੱਠਿਆ, ਹਾਏ ਮੇਰੀ ਲਾਡੋ ਨੂੰ ਰਵਾ ਦਿੱਤਾ। ਇਹ ਸੁਣਦੇ ਹੀ ਲਖਵੀਰ ਗੁੱਸੇ ਨਾਲ ਭਰਿਆ ਹੋਇਆ ਕਮਰੇ ਤੋਂ ਬਾਹਰ ਆਇਆ ਅਤੇ ਉੱਚੀ ਆਵਾਜ਼ ਕਰਦਿਆਂ ਕਹਿਣ ਲੱਗਿਆ, ਤੂੰ ਮੇਰੀ ਭੈਣ ਨਾਲ ਬਹਿਸ ਕਰ ਰਹੀ ਹੈਂ? ਇੱਕ ਤਾਂ ਤੂੰ ਆਪਣਾ ਕਰਤੱਵ ਨਹੀਂ ਨਿਭਾ ਪਾਉਂਦੀ, ਉੱਪਰੋਂ ਬੋਲਣ ਲੱਗੀ ਹੋਈ ਹੈਂ। ਜੇ ਖਾਣਾ ਬਣਾਉਣ ਦੀ ਹਿੰਮਤ ਨਹੀਂ ਸੀ ਤਾਂ ਬਾਹਰੋਂ ਕੁਝ ਮੰਗਵਾ ਲੈਂਦੀ। ਜਦੋਂ ਕਮਾਉਂਦੀ ਹੈਂ ਤਾਂ ਕੀ ਸਿਰਫ ਸਟੇਟਸ ਦਿਖਾਉਣ ਲਈ? ਕੀ ਉਸ ਕਮਾਈ ਨਾਲ ਸਾਨੂੰ ਉਬਲਿਆ ਬੇਸੁਆਦਾ ਖਾਣਾ ਹੀ ਨਸੀਬ ਹੋਵੇਗਾ? ਇਹ ਸੁਣਦੇ ਹੀ ਰਸ਼ਪਿੰਦਰ ਦੀਆਂ ਅੱਖਾਂ ਨਮੀ ਨਾਲ ਭਿੱਜ ਗਈਆਂ। ਉਹ ਇਹਨਾਂ ਖਰਚਿਆਂ ਤੋਂ ਤੰਗ ਆ ਗਈ ਸੀ। ਤਾਂ ਉਦੋਂ ਹੀ ਰਸ਼ਪਿੰਦਰ ਦੇ ਪੇਕਿਆਂ ਤੋਂ ਉਸ ਦੇ ਭਰਾ ਦਾ ਫੋਨ ਆਇਆ। ਆਪਣੇ ਹੰਝੂਆਂ ਨੂੰ ਲੁਕਾਉਂਦਿਆਂ ਉਹ ਬਹੁਤ ਗੰਭੀਰ ਹੋ ਕੇ ਗੱਲ ਕਰਨ ਲੱਗੀ। ਨਾ ਜਾਣੇ ਕੀ ਗੱਲ ਹੋ ਰਹੀ ਸੀ। ਇਸੇ ਤਰ੍ਹਾਂ ਦਿਨ ਬੀਤਦੇ ਗਏ। ਫਿਰ ਇੱਕ ਦਿਨ ਜਸਵੀਰ ਕੌਰ ਜੀ ਨੇ ਮੁਸਕਰਾਉਂਦਿਆਂ ਐਲਾਨ ਕੀਤਾ, ਦਸ ਦਿਨ ਬਾਅਦ ਰਾਣੋ ਦੀ ਗੋਦ ਭਰਾਈ ਹੈ। ਪੂਰੇ ਸਮਾਜ ਵਿੱਚ ਇੱਜ਼ਤ ਦਾ ਸਵਾਲ ਹੈ। ਜ਼ੋਰਦਾਰ ਇੰਤਜ਼ਾਮ ਹੋਣਾ ਚਾਹੀਦਾ ਹੈ। ਲਖਵੀਰ ਨੇ ਵੀ ਕਿਹਾ, ਹਾਂ ਰਸ਼ਪਿੰਦਰ, ਤੇਰੀ ਤਨਖਾਹ ਤਾਂ ਵਧ ਗਈ ਹੈ ਨਾ, ਤੂੰ ਹੀ ਸਭ ਕੁਝ ਦੇਖ ਲੈ। ਮੈਂ ਕਮਾਉਂਦਾ ਹੀ ਤੈਨੂੰ ਸਾਰੇ ਪੈਸੇ ਦੇ ਦਿਆਂਗਾ। ਕੀ ਕਰਨਾ ਹੋਵੇਗਾ ਮੰਮੀ ਜੀ? ਜ਼ਿਆਦਾ ਕੁਝ ਨਹੀਂ ਬਹੂ, ਸਿਰਫ ਰਾਣੋ ਨੂੰ ਸੋਨੇ ਦੀ ਚੇਨ, ਜਵਾਈ ਜੀ ਨੂੰ ਅੰਗੂਠੀ, ਸੱਸ ਸਹੁਰੇ ਲਈ ਚਾਂਦੀ ਦੇ ਸਿੱਕੇ ਅਤੇ ਪਚਵੰਜਾ ਹਜ਼ਾਰ ਰੁਪਏ ਅਤੇ ਜਠਾਣੀਆਂ ਤੇ ਹੋਰ ਔਰਤਾਂ ਦੇ ਲਈ ਸੂਟ ਲੱਗਣਗੇ। ਕੁੱਲ ਮਿਲਾ ਕੇ ਦੋ ਤਿੰਨ ਲੱਖ ਦਾ ਖਰਚਾ ਤਾਂ ਹੋ ਹੀ ਜਾਵੇਗਾ। ਰਸ਼ਪਿੰਦਰ ਬੜੇ ਧਿਆਨ ਨਾਲ ਸੁਣ ਰਹੀ ਸੀ ਅਤੇ ਹੈਰਾਨ ਰਹਿ ਗਈ, ਇੰਨਾ ਸਾਰਾ ਕੁਝ? ਮਾਂ ਜੀ ਠੀਕ ਹੈ, ਪਰ ਸੱਸ ਸਹੁਰੇ ਨੂੰ ਚਾਂਦੀ ਦੇ ਸਿੱਕੇ? ਚੱਲ ਨਹੀਂ ਦਿੰਦੇ, ਹੁਣ ਤਾਂ ਹੋ ਹੀ ਜਾਵੇਗਾ ਨਾ ਬਹੂ। ਨਹੀਂ ਮਾਂ ਜੀ, ਇਸ ਵਾਰੀ ਮੈਂ ਇੰਨਾ ਖਰਚ ਨਹੀਂ ਕਰ ਸਕਾਂਗੀ। ਪਰ ਕਿਉਂ? ਮੈਂ ਇਹ ਸਭ ਆਪਣੇ ਸ਼ੌਂਕ ਲਈ ਨਹੀਂ ਮੰਗ ਰਹੀ ਹਾਂ। ਸੋਚ, ਮੇਰੀ ਧੀ ਦੀ ਗੋਦ ਭਰਾਈ ਹੈ, ਸਹੁਰੇ ਆਉਣਗੇ, ਜਦੋਂ ਚਾਰ ਰਿਸ਼ਤੇਦਾਰਾਂ ਦੇ ਸਾਹਮਣੇ ਉਹਨਾਂ ਨੂੰ ਸ਼ਗਨ ਨਹੀਂ ਦੇਵਾਂਗੇ ਤਾਂ ਮੇਰੀ ਧੀ ਨੂੰ ਕਿੰਨੀ ਜ਼ਿੱਲਤ ਦਾ ਸਾਹਮਣਾ ਕਰਨਾ ਪਵੇਗਾ। ਲੋਕ ਤਾਂ ਇਹੀ ਕਹਿਣਗੇ, ਭਰਾ ਬੇਰੁਜ਼ਗਾਰ ਹੈ, ਪਰ ਭਾਬੀ ਚੰਗਾ ਕਮਾਉਂਦੀ ਹੈ, ਫਿਰ ਵੀ ਉਸਨੇ ਪੱਲਾ ਝਾੜ ਲਿਆ। ਰਸ਼ਪਿੰਦਰ ਨੇ ਸ਼ਾਂਤੀ ਨਾਲ ਕਿਹਾ, ਮਾਂ ਜੀ, ਇਸ ਵਾਰੀ ਮੈਂ ਥੋੜ੍ਹਾ ਘੱਟ ਸਹਿਯੋਗ ਕਰ ਪਾਵਾਂਗੀ। ਜਸਵੀਰ ਕੌਰ ਜੀ ਨੇ ਮੱਥੇ ਤੇ ਤਿਊੜੀਆਂ ਲਿਆਉਂਦੇ ਹੋਏ ਕਿਹਾ, ਮਤਲਬ ਬਹੂ ਹੋ ਕੇ ਆਪਣੀ ਨਣਦ ਦੀਆਂ ਖੁਸ਼ੀਆਂ ਵਿੱਚ ਰੁਕਾਵਟ ਪਾਵੇਂਗੀ? ਲਖਵੀਰ ਵੀ ਗੁੱਸੇ ਨਾਲ ਕਹਿਣ ਲੱਗਿਆ, ਕੀ ਹੋ ਗਿਆ ਤੈਨੂੰ ਰਸ਼ਪਿੰਦਰ, ਹਰ ਗੱਲ ਤੇ ਬਹਾਨੇ। ਇਸ ਵਾਰ ਕੋਈ ਬਹਾਨਾ ਨਹੀਂ ਚੱਲੇਗਾ। ਰਸ਼ਪਿੰਦਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮਾਂ ਦੀ ਤਬੀਅਤ ਬਹੁਤ ਖਰਾਬ ਹੈ, ਹਾਰਟ ਪ੍ਰੋਬਲਮ ਦੱਸੀ ਹੈ। ਡਾਕਟਰ ਨੇ ਤੁਰੰਤ ਇਲਾਜ ਲਈ ਪੈਸੇ ਮੰਗੇ ਹਨ। ਮੈਂ ਉਹਨਾਂ ਦਾ ਖਿਆਲ ਨਹੀਂ ਰੱਖਾਂਗੀ ਤਾਂ ਕੌਣ ਰੱਖੇਗਾ? ਲਖਵੀਰ ਗੁੱਸੇ ਨਾਲ ਬੋਲਿਆ। ਹਰ ਵਾਰ ਤੇਰੇ ਪੇਕੇ ਹੀ ਕਿਉਂ? ਤੇਰੀ ਮਾਂ ਦਾ ਇਲਾਜ ਉਹਨਾਂ ਦੇ ਘਰ ਵਾਲੇ ਕਰਵਾਉਣ। ਰਸ਼ਪਿੰਦਰ ਨੇ ਕਿਹਾ, ਹਾਂ, ਮੇਰਾ ਭਰਾ ਇਲਾਜ ਵਿੱਚ ਪੈਸੇ ਲਾ ਰਿਹਾ ਹੈ, ਪਰ ਉਸ ਨੂੰ ਚਾਰ ਲੱਖ ਰੁਪਏ ਦੀ ਜ਼ਰੂਰਤ ਹੈ, ਕਿਉਂਕਿ ਮੇਰੀ ਭਾਬੀ ਦੀ ਵੀ ਡਿਲੀਵਰੀ ਹੋਈ ਹੈ ਅਤੇ ਮੇਰੇ ਭਤੀਜਾ ਹੋਇਆ ਹੈ। ਮੈਂ ਵੀ ਆਪਣੇ ਭਾਬੀ ਨੂੰ ਕੁਝ ਗਿਫਟ ਦੇਣਾ ਹੈ। ਇੱਥੇ ਗੋਦ ਭਰਾਈ ਹੈ, ਪੂਰੇ ਰਿਸ਼ਤੇਦਾਰ ਆਉਣ ਵਾਲੇ ਹਨ। ਥੋੜ੍ਹਾ ਸੋਚ, ਸਾਡੀ ਇੱਜ਼ਤ ਦਾ ਸਵਾਲ ਹੈ। ਰਸ਼ਪਿੰਦਰ ਨੇ ਕਿਹਾ, ਮੇਰੀ ਮਾਂ ਨੇ ਮੈਨੂੰ ਪਾਲਿਆ ਪੋਸਿਆ, ਪੜ੍ਹਾਇਆ, ਇਸ ਕਾਬਲ ਬਣਾਇਆ ਕਿ ਮੈਂ ਹੋਰਾਂ ਦਾ ਵੀ ਸਹਾਰਾ ਬਣ ਸਕਾਂ। ਹੁਣ ਜਦੋਂ ਉਹ ਬਿਸਤਰੇ ਤੇ ਹੈ ਤਾਂ ਮੈਂ ਉਸ ਨੂੰ ਕਿਵੇਂ ਨਜ਼ਰਅੰਦਾਜ਼ ਕਰ ਸਕਦੀ ਹਾਂ? ਸੱਸ ਝੁੰਝਲਾ ਕੇ ਕਹਿਣ ਲੱਗੀ, ਜੇ ਪੇਕੇ ਇੰਨੇ ਹੀ ਪਿਆਰੇ ਹਨ ਤਾਂ ਚਲੀ ਜਾ ਉੱਥੇ ਹੀ, ਇੱਥੇ ਕਿਉਂ ਰਹਿ ਰਹੀ ਹੈਂ? ਪਰ ਯਾਦ ਰੱਖ ਬਹੂ, ਹੁਣ ਸੱਸ ਦੀ ਆਵਾਜ਼ ਸ਼ਰਾਪ ਦੇਣ ਵਰਗੀ ਹੋ ਗਈ ਸੀ, ਜੇ ਮੇਰੀ ਧੀ ਦੀ ਗੋਦ ਭਰਾਈ ਦੀ ਰਸਮ ਨਾ ਹੋਈ ਤਾਂ ਮੇਰੀ ਬਦਦੁਆ ਤੈਨੂੰ ਚੈਨ ਨਾਲ ਜਿਉਣ ਨਹੀਂ ਦੇਵੇਗੀ। ਤੂੰ ਜਦੋਂ ਤੋਂ ਇਸ ਘਰ ਵਿੱਚ ਆਈ ਹੈਂ, ਮੇਰਾ ਪੁੱਤ ਨੌਕਰੀ ਲਈ ਭਟਕ ਰਿਹਾ ਹੈ। ਸਭ ਕੁਝ ਠੀਕ-ਠਾਕ ਚੱਲ ਰਿਹਾ ਸੀ। ਤੇਰੇ ਕਦਮ ਇਸ ਘਰ ਵਿੱਚ ਕੀ ਪਏ, ਸੁੱਖ ਸ਼ਾਂਤੀ ਨੂੰ ਤਾਂ ਜਿਵੇਂ ਗ੍ਰਹਿਣ ਹੀ ਲੱਗ ਗਿਆ। ਲੱਗਦਾ ਹੈ ਤੂੰ ਕਿਸੇ ਬੁਰੇ ਮਹੂਰਤ ਵਿੱਚ ਹੀ ਵਿਆਹ ਕਰਵਾ ਕੇ ਆਈ ਹੈਂ। ਜੋ ਕੁਝ ਵੀ ਹੋ ਰਿਹਾ ਹੈ, ਉਸ ਦੀ ਜੜ੍ਹ ਤੂੰ ਹੀ ਹੈਂ। ਰਸ਼ਪਿੰਦਰ ਨੇ ਅੱਖਾਂ ਵਿੱਚ ਆਏ ਹੰਝੂਆਂ ਨੂੰ ਹਿੰਮਤ ਨਾਲ ਰੋਕਿਆ। ਕੁਝ ਕਹੇ ਬਿਨਾਂ ਚੁੱਪਚਾਪ ਦਫ਼ਤਰ ਲਈ ਨਿਕਲ ਗਈ। ਆਟੋ ਵਿੱਚ ਬੈਠੀ ਤਾਂ ਉਸ ਦਾ ਦਰਦ ਉਸ ਦੇ ਅੰਦਰ ਸੈਲਾਬ ਬਣ ਗਿਆ। ਅੱਖਾਂ 'ਚੋਂ ਹੰਝੂ ਰੁਕ ਹੀ ਨਹੀਂ ਰਹੇ ਸਨ। ਕੰਨਾਂ ਵਿੱਚ ਕੋਈ ਆਵਾਜ਼ ਨਹੀਂ ਪਹੁੰਚ ਰਹੀ ਸੀ। ਦੁਨੀਆ ਜਿਵੇਂ ਧੁੰਦਲੀ ਹੋ ਗਈ। ਉੱਥੇ ਲਖਵੀਰ ਨੇ ਮਾਂ ਨੂੰ ਨਾਰਾਜ਼ਗੀ ਨਾਲ ਕਿਹਾ, ਮਾਂ, ਅੱਜ ਤੁਸੀਂ ਹੱਦ ਹੀ ਪਾਰ ਕਰ ਦਿੱਤੀ। ਕੀ ਲੋੜ ਸੀ ਉਸ ਨੂੰ ਇੰਨੀਆਂ ਕੌੜੀਆਂ ਗੱਲਾਂ ਸੁਣਾਉਣ ਦੀ? ਜੇ ਉਹ ਸੱਚਮੁੱਚ ਪੇਕੇ ਚਲੀ ਗਈ ਤਾਂ? ਜਸਵੀਰ ਕੌਰ ਜੀ ਨੇ ਦੋ ਟੁੱਕ ਲਹਿਜ਼ੇ ਵਿੱਚ ਕਿਹਾ, ਪੁੱਤ, ਅਸੀਂ ਦੋਵਾਂ ਨੇ ਪਹਿਲਾਂ ਹੀ ਤੈਅ ਕੀਤਾ ਸੀ ਕਿ ਤੇਰੀ ਘਰਵਾਲੀ ਦੀ ਤਨਖਾਹ ਨਾਲ ਘਰ ਦਾ ਖਰਚਾ ਚੱਲੇਗਾ। ਉਹ ਕਮਾਏਗੀ ਅਤੇ ਤੂੰ ਸਕੂਨ ਨਾਲ ਬੈਠ ਕੇ ਖਾਵੇਂਗਾ। ਤੂੰ ਖੁਦ ਵੇਖ, ਇੱਕ ਸਾਲ ਤੋਂ ਤੂੰ ਨਾ ਕੰਮ ਕੀਤਾ, ਨਾ ਕੋਈ ਜ਼ਿੰਮੇਵਾਰੀ ਨਿਭਾਈ। ਨੌਕਰੀ ਦੀ ਤਲਾਸ਼ ਦਾ ਬਹਾਨਾ ਬਣਾ ਕੇ ਉਸ ਦੇ ਪੈਸਿਆਂ ਨਾਲ ਆਪਣੇ ਦੋਸਤਾਂ ਨਾਲ ਮੌਜ ਮਸਤੀ ਕਰਦਾ ਰਿਹਾ ਅਤੇ ਅੱਜ ਜਦੋਂ ਮੇਰੀ ਧੀ ਦੀ ਜ਼ਿੰਦਗੀ ਦਾ ਸਭ ਤੋਂ ਅਹਿਮ ਪਲ ਹੈ, ਉਸ ਦੇ ਪਹਿਲੇ ਬੱਚੇ ਦੀ ਗੋਦ ਭਰਾਈ ਹੈ, ਉਸ ਵਿੱਚ ਵੀ ਤੂੰ ਚੁੱਪਚਾਪ ਬੈਠਾ ਹੈ। ਮੈਂ ਇਹ ਸਭ ਕਿਵੇਂ ਬਰਦਾਸ਼ਤ ਕਰਾਂ ਕਿ ਮੇਰੀ ਧੀ ਦੇ ਸਿਰ ਤੋਂ ਮਾਂ ਬਣਨ ਦੀ ਖੁਸ਼ੀ ਵੀ ਖੋਹ ਲਈ ਜਾਵੇ। ਤਾਂ ਉਦੋਂ ਹੀ ਰਸ਼ਪਿੰਦਰ ਅਚਾਨਕ ਦਰਵਾਜ਼ੇ ਤੇ ਆ ਖੜ੍ਹੀ ਹੋਈ। ਉਸ ਨੂੰ ਦੇਖ ਕੇ ਲਖਵੀਰ ਅਤੇ ਜਸਵੀਰ ਕੌਰ ਜੀ ਦੇ ਚਿਹਰਿਆਂ ਦਾ ਰੰਗ ਉੱਡ ਗਿਆ, ਜਿਵੇਂ ਕਿਸੇ ਨੇ ਚੋਰੀ ਕਰਦਿਆਂ ਫੜ ਲਿਆ ਹੋਵੇ। ਦੋਵਾਂ ਦੇ ਸਾਹ ਅਟਕ ਗਏ। ਮਨ ਵਿੱਚ ਇੱਕੋ ਡਰ ਸੀ ਕਿ ਕਿਤੇ ਉਸਨੇ ਸਾਡੀਆਂ ਗੱਲਾਂ ਸੁਣ ਤਾਂ ਨਹੀਂ ਲਈਆਂ। ਲਖਵੀਰ ਨੇ ਬਹੁਤ ਜ਼ਿਆਦਾ ਆਦਰ ਕਰਨ ਦੀ ਕੋਸ਼ਿਸ਼ ਕੀਤੀ ਤੇ ਕਿਹਾ, ਕੀ ਗੱਲ ਹੈ ਰਸ਼ਪਿੰਦਰ, ਤੂੰ ਦਫ਼ਤਰ ਗਈ ਸੀ, ਹੁਣ ਮੁੜ ਕਿਉਂ ਆਈ? ਰਸ਼ਪਿੰਦਰ ਨੇ ਬੇਹੱਦ ਸ਼ਾਨ ਨਾਲ ਪਰ ਠੰਡੀ ਆਵਾਜ਼ ਵਿੱਚ ਕਿਹਾ, ਉਹ ਮੈਂ ਆਪਣਾ ਮੋਬਾਈਲ ਇੱਥੇ ਭੁੱਲ ਗਈ ਸੀ, ਬਸ ਉਹੀ ਲੈਣ ਆਈ ਸੀ। ਉਸਨੇ ਮੋਬਾਈਲ ਚੁੱਕਿਆ, ਕਮਰੇ ਵਿੱਚ ਇੱਕ ਨਜ਼ਰ ਮਾਰੀ, ਅਜਿਹੀ ਨਜ਼ਰ ਜੋ ਅੰਦਰ ਤੱਕ ਚੀਰ ਜਾਵੇ, ਤੇ ਫਿਰ ਬਿਨਾਂ ਕੁਝ ਕਹੇ ਮੁੜੀ ਅਤੇ ਆਟੋ ਵਿੱਚ ਬੈਠ ਕੇ ਵਾਪਸ ਚਲੀ ਗਈ।
ਉਸ ਦੇ ਜਾਣ ਦੇ ਨਾਲ ਹੀ ਦੋਵਾਂ ਦੇ ਸਾਹ ਵਾਪਸ ਆਏ। ਜਸਵੀਰ ਕੌਰ ਜੀ ਨੇ ਮੱਥੇ ਤੋਂ ਪਸੀਨਾ ਪੂੰਝਿਆ। ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਬਚ ਗਏ, ਨਹੀਂ ਤਾਂ ਸਾਰੀ ਪੋਲ ਖੁੱਲ੍ਹ ਜਾਂਦੀ। ਲਖਵੀਰ ਨੇ ਵੀ ਰਾਹਤ ਦਾ ਸਾਹ ਲਿਆ। ਹਾਂ ਮਾਂ, ਜੇ ਉਸ ਨੂੰ ਇਹ ਪਤਾ ਲੱਗ ਜਾਂਦਾ ਕਿ ਅਸੀਂ ਵਿਆਹ ਹੀ ਇਸ ਲਈ ਕੀਤਾ ਸੀ ਤਾਂ ਜੋ ਉਸ ਦੇ ਪੈਸਿਆਂ 'ਤੇ ਐਸ਼ ਕਰ ਸਕੀਏ, ਤਾਂ ਕੀ ਹੁੰਦਾ? ਹੁਣ ਤੱਕ ਤਾਂ ਭੂਚਾਲ ਆ ਗਿਆ ਹੁੰਦਾ। ਕਿਸੇ ਨੂੰ ਕੀ ਪਤਾ ਸੀ ਕਿ ਇਹ ਵਿਆਹ ਪਿਆਰ ਦਾ ਬੰਧਨ ਨਹੀਂ, ਸਗੋਂ ਸੋਚ ਸਮਝ ਕੇ ਰਚੀ ਗਈ ਯੋਜਨਾ ਸੀ। ਵਿਆਹ ਤੋਂ ਪਹਿਲਾਂ ਲਖਵੀਰ ਨੇ ਸਿਰਫ ਛੇ ਸੱਤ ਮਹੀਨੇ ਨੌਕਰੀ ਕੀਤੀ ਸੀ ਅਤੇ ਫਿਰ ਜਾਣ ਬੁੱਝ ਕੇ ਵਿਆਹ ਤੋਂ ਬਾਅਦ ਛੱਡ ਦਿੱਤੀ। ਵਜ੍ਹਾ ਇਹੀ ਸੀ ਕਿ ਹੁਣ ਜਦੋਂ ਘਰਵਾਲੀ ਵਧੀਆ ਕਮਾਉਂਦੀ ਹੈ ਤਾਂ ਮਰਦ ਕਿਉਂ ਪਸੀਨਾ ਵਹਾਵੇ। ਉਹ ਤਾਂ ਆਪਣੀ ਜ਼ਿੰਦਗੀ ਤੀਜੀ ਪਾਰਟੀ ਐਪਲੀਕੇਸ਼ਨ ਵਾਂਗ ਜਿਉਣਾ ਚਾਹੁੰਦਾ ਸੀ, ਬਿਨਾਂ ਮਿਹਨਤ, ਸਿਰਫ ਦੂਜਿਆਂ ਦੇ ਸਿਸਟਮ 'ਤੇ ਲੌਗਇਨ ਕਰਕੇ। ਪਰ ਦੋਵੇਂ ਹੀ ਨਹੀਂ ਜਾਣਦੇ ਸਨ ਕਿ ਰਸ਼ਪਿੰਦਰ ਦੇ ਕਦਮ ਭਾਵੇਂ ਮੁੜ ਗਏ ਸਨ, ਉਸ ਦੀ ਆਤਮਾ ਹੁਣ ਸਵਾਲਾਂ ਦੀ ਅੱਗ ਵਿੱਚ ਤਪ ਰਹੀ ਸੀ। ਅਤੇ ਜਦੋਂ ਕੋਈ ਔਰਤ ਆਪਣੇ ਹੰਝੂ ਪੂੰਝ ਕੇ ਅੰਦਰੋਂ ਚੁੱਪਚਾਪ ਹੋ ਜਾਵੇ ਤਾਂ ਸਮਝ ਲਓ ਕਿ ਤੂਫਾਨ ਬਸ ਆਉਣ ਹੀ ਵਾਲਾ ਹੈ। ਆਟੋ ਦੀ ਪਿਛਲੀ ਸੀਟ 'ਤੇ ਬੈਠੀ ਰਸ਼ਪਿੰਦਰ ਦੀਆਂ ਅੱਖਾਂ ਬਾਹਰ ਵੱਲ ਸਨ, ਪਰ ਅੰਦਰ ਇੱਕ-ਇੱਕ ਸ਼ਬਦ ਗੂੰਜ ਰਿਹਾ ਸੀ। ਤੇਰੀ ਕਮਾਈ ਨਾਲ ਘਰ ਚੱਲੇਗਾ, ਤੇਰੇ ਕਦਮਾਂ ਨਾਲ ਹੀ ਘਰ ਵਿੱਚ ਦੁਰਭਾਗ ਆਇਆ। ਹਾਂ, ਰਸ਼ਪਿੰਦਰ ਨੇ ਸਭ ਕੁਝ ਸੁਣ ਲਿਆ ਸੀ ਅਤੇ ਹੁਣ ਉਹ ਕੁਝ ਵੀ ਅਣਸੁਣਿਆ ਨਹੀਂ ਕਰਨਾ ਚਾਹੁੰਦੀ ਸੀ। ਉਸ ਦੇ ਮਨ ਵਿੱਚ ਇੱਕੋ ਗੱਲ ਚੱਲ ਰਹੀ ਸੀ, ਜਿਸ ਘਰ ਨੂੰ ਮੈਂ ਆਪਣਾ ਸਮਝਿਆ, ਉਹਨਾਂ ਨੇ ਤਾਂ ਮੈਨੂੰ ਸੌਦੇ ਵਾਂਗ ਵਰਤਿਆ, ਨੂੰਹ ਨਹੀਂ, ਸਿਰਫ ਇੱਕ ਵਾਲਟ ਸਮਝਿਆ। ਰਸ਼ਪਿੰਦਰ ਨੇ ਠਾਣ ਲਿਆ ਕਿ ਮੈਂ ਵਾਪਸ ਨਹੀਂ ਜਾਵਾਂਗੀ। ਜੋ ਰਿਸ਼ਤਾ ਭਰੋਸੇ ਨਾਲ ਨਹੀਂ, ਸਵਾਰਥ ਨਾਲ ਬਣਿਆ ਹੋਵੇ, ਉਸ ਨੂੰ ਮੈਂ ਹੁਣ ਨਹੀਂ ਨਿਭਾਵਾਂਗੀ। ਪੇਕੇ ਪਹੁੰਚਦੇ ਹੀ ਉਸਨੇ ਆਪਣੀ ਮਾਂ ਦਾ ਆਪਰੇਸ਼ਨ ਕਰਵਾਇਆ, ਜੋ ਕਿ ਸਫਲ ਰਿਹਾ। ਫਿਰ ਕੁਝ ਦਿਨਾਂ ਬਾਅਦ ਵਕੀਲ ਨੂੰ ਫੋਨ ਕੀਤਾ ਅਤੇ ਲਖਵੀਰ ਦੇ ਨਾਮ ਤਲਾਕ ਦਾ ਨੋਟਿਸ ਦਿੱਤਾ। ਦੂਜੇ ਪਾਸੇ ਜਿਵੇਂ ਹੀ ਉਹ ਨੋਟਿਸ ਲਖਵੀਰ ਅਤੇ ਜਸਵੀਰ ਕੌਰ ਜੀ ਦੇ ਹੱਥ ਵਿੱਚ ਪਹੁੰਚਿਆ, ਘਰ ਦੀਆਂ ਕੰਧਾਂ ਕੰਬ ਗਈਆਂ ਅਤੇ ਨਾਲ ਹੀ ਮੈਂਟਲ ਟਾਰਚਰ ਅਤੇ ਡੋਮੈਸਟਿਕ ਵਾਇਲੈਂਸ ਦੀ ਸ਼ਿਕਾਇਤ ਵੀ ਦਰਜ ਕਰਵਾਈ। ਰਸ਼ਪਿੰਦਰ ਨੂੰ ਸੱਸ ਨੇ ਚੀਕ ਕੇ ਕਿਹਾ ਕਿ ਅਸੀਂ ਜੇਲ੍ਹ ਨਹੀਂ ਜਾਣਾ ਲਖਵੀਰ, ਅਤੇ ਰਾਣੋ ਧੀਮੀ ਆਵਾਜ਼ ਵਿੱਚ ਕਹਿਣ ਲੱਗੇ, ਭਾਬੀ ਨੇ ਤਾਂ ਸੱਚਮੁੱਚ ਕਹਿਰ ਬਰਸਾ ਦਿੱਤਾ, ਸਭ ਨੂੰ ਜੇਲ੍ਹ ਜਾਣਾ ਪਵੇਗਾ, ਚੱਕੀ ਪੀਸਣੀ ਪਵੇਗੀ ਤੇ ਭਾਬੀ ਨੇ ਕੇਸ ਵਾਪਸ ਨਾ ਲਿਆ ਤਾਂ। ਮਾਂ, ਮੈਂ ਤਾਂ ਆਪਣੇ ਸਹੁਰੇ ਘਰ ਜਾ ਰਹੀ ਹਾਂ, ਮੈਂ ਆਪਣਾ ਬੱਚਾ ਜੇਲ੍ਹਖਾਨੇ ਵਿੱਚ ਪੈਦਾ ਨਹੀਂ ਕਰਨਾ, ਮੇਰੀਆਂ ਜਠਾਣੀਆਂ ਮੈਨੂੰ ਬਿਲਕੁਲ ਪਰੇਸ਼ਾਨ ਨਹੀਂ ਕਰਦੀਆਂ। ਲਖਵੀਰ ਨੂੰ ਤਾਂ ਜਿਵੇਂ ਕਿਸੇ ਨੇ ਸਿਰ 'ਤੇ ਹਥੌੜਾ ਮਾਰਿਆ ਹੋਵੇ। ਜਸਵੀਰ ਕੌਰ ਜੀ ਵੀ ਹੱਕੀ ਬੱਕੀ ਰਹਿ ਗਈ, ਇਹ ਕੀ ਕਰ ਦਿੱਤਾ ਇਸ ਕੁੜੀ ਨੇ। ਕੁਝ ਦਿਨ ਤਾਂ ਪੁਰਾਣੇ ਬਚੇ ਰਾਸ਼ਨ ਪਾਣੀ ਅਤੇ ਬਚੀ ਖੁਚੀ ਰਕਮ ਨਾਲ ਕੰਮ ਚੱਲਦਾ ਰਿਹਾ, ਪਰ ਇੱਕ ਇੱਕ ਕਰਕੇ ਘਰ ਦੀਆਂ ਨੀਹਾਂ ਹਿੱਲਣ ਲੱਗੀਆਂ। ਘਰ ਦਾ ਸਾਰਾ ਸੌਦਾ ਮੁੱਕ ਗਿਆ, ਖਾਣੇ ਦੇ ਲਾਲੇ ਪੈ ਗਏ। ਹੁਣ ਲਖਵੀਰ ਦੀਆਂ ਅੱਖਾਂ ਖੁੱਲ੍ਹੀਆਂ। ਉਸਨੇ ਬੈਂਕ ਕਾਰਡ ਕੱਢੇ, ਪਰ ਸਾਰੇ ਬਲੌਕ ਸਨ।
ਰਸ਼ਪਿੰਦਰ ਨੇ ਬੈਂਕ ਜਾ ਕੇ ਸਾਰੇ ਅਕਾਊਂਟ ਫਰੀਜ਼ ਕਰਵਾ ਦਿੱਤੇ ਸਨ। ਹੁਣ ਨਾ ਏ ਟੀ ਐਮ ਚੱਲ ਰਿਹਾ ਸੀ ਅਤੇ ਨਾ ਹੀ ਯੂ ਪੀ ਆਈ। ਉਹ ਨੌਕਰੀ ਲਈ ਭਟਕਣ ਲੱਗ ਪਿਆ। ਫਿਰ ਇੱਕ ਡੇਢ ਮਹੀਨੇ ਦੀ ਕੋਸ਼ਿਸ਼ ਦੇ ਬਾਅਦ ਲਖਵੀਰ ਨੂੰ ਇੱਕ ਪ੍ਰਾਈਵੇਟ ਕੰਪਨੀ ਵਿੱਚ ਛੋਟੀ ਜਿਹੀ ਨੌਕਰੀ ਮਿਲ ਗਈ। ਫਿਰ ਇੱਕ ਦਿਨ ਹਿੰਮਤ ਕਰਕੇ ਉਹ ਰਸ਼ਪਿੰਦਰ ਨੂੰ ਵਾਪਸ ਲੈਣ ਪੇਕੇ ਪਹੁੰਚ ਗਿਆ। ਦਰਵਾਜ਼ੇ 'ਤੇ ਖੜ੍ਹਾ ਉਹ ਕਹਿਣ ਲੱਗਾ, ਰਸ਼ਪਿੰਦਰ, ਮੈਨੂੰ ਮਾਫ਼ ਕਰ ਦੇ, ਮੈਂ ਬਹੁਤ ਵੱਡੀ ਗਲਤੀ ਕੀਤੀ। ਮੈਨੂੰ ਹੁਣ ਸਮਝ ਆ ਗਿਆ ਹੈ, ਕਿਸੇ ਵੀ ਮਰਦ ਨੂੰ ਆਪਣੀ ਪਹਿਚਾਣ ਖੁਦ ਬਣਾਉਣੀ ਚਾਹੀਦੀ ਹੈ, ਕਿਸੇ ਹੋਰ ਦੀ ਕਮਾਈ 'ਤੇ ਨਹੀਂ ਜਿਉਣਾ ਚਾਹੀਦਾ। ਕੇਸ ਵਾਪਸ ਲੈ ਲੈ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਰਸ਼ਪਿੰਦਰ ਚੁੱਪ ਰਹੀ। ਤਾਂ ਉਸਨੇ ਤਾਨਾ ਦਿੰਦੇ ਹੋਏ ਕਿਹਾ, ਪਰ ਆਪਣੀ ਮਾਂ ਤੋਂ ਪੁੱਛ ਲਿਓ, ਕਿਤੇ ਮੇਰੇ ਅਸ਼ੁਭ ਕਦਮ ਫਿਰ ਤੋਂ ਤੇਰੀ ਨੌਕਰੀ ਨਾ ਖਾ ਜਾਣ। ਜਸਵੀਰ ਕੌਰ ਜੀ ਵੀ ਦਰਵਾਜ਼ੇ ਕੋਲ ਖੜ੍ਹੀ ਸੀ। ਉਹਨਾਂ ਦਾ ਸਿਰ ਝੁਕਿਆ ਹੋਇਆ ਸੀ, ਅੱਖਾਂ ਵਿੱਚ ਪਛਤਾਵੇ ਦਾ ਸਮੁੰਦਰ ਸੀ। ਉਹ ਕਹਿਣ ਲੱਗੀ, ਬਹੂ, ਤੂੰ ਸਹੀ ਸੀ, ਮੈਂ ਕਦੇ ਤੈਨੂੰ ਸਮਝਿਆ ਹੀ ਨਹੀਂ। ਹੁਣ ਸਹੁਰੇ ਵਾਪਸ ਚੱਲ, ਮੇਰਾ ਪੁੱਤ ਕਮਾਵੇਗਾ ਤੇ ਤੂੰ ਬੈਠ ਕੇ ਖਾਵੇਂਗੀ। ਇਹ ਮੇਰਾ ਤੇਰੇ ਨਾਲ ਵਾਅਦਾ ਹੈ। ਰਸ਼ਪਿੰਦਰ ਤਾਂ ਸਹੁਰੇ ਚਲੀ ਗਈ, ਪਰ ਉਸਨੇ ਆਪਣੀ ਨੌਕਰੀ ਨਹੀਂ ਛੱਡੀ। ਦੋਸਤੋ, ਜੇ ਨੂੰਹ ਨੂੰ ਇਨਸਾਨ ਨਹੀਂ ਸਮਝਿਆ ਜਾਂਦਾ ਤਾਂ ਉਹ ਇੱਕ ਤੂਫਾਨ ਬਣ ਕੇ ਸਭ ਕੁਝ ਵਹਾ ਕੇ ਲੈ ਜਾਂਦੀ ਹੈ। ਸੋ ਦੋਸਤੋ, ਤੁਹਾਡੇ ਇਸ ਕਹਾਣੀ ਬਾਰੇ ਕੀ ਵਿਚਾਰ ਹਨ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਸੀਂ ਸਾਡੀਆਂ ਆਉਣ ਵਾਲੀਆਂ ਕਹਾਣੀਆਂ ਦਾ ਆਨੰਦ ਮਾਣ ਸਕੋ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।